ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Dil di awaz vlog ਦੇ ਵਿੱਚ। ਮੈਂ ਤੁਹਾਡਾ ਆਪਣਾ ਕਾਲਾ ਧਨੋ। ਅੱਜ ਇੱਕ ਨਵੇਂ ਪਲੇਅਰ ਨਾਲ ਤੁਹਾਡੇ ਨੂੰ ਰੂਬਰੂ ਕਰਾਉਣ ਲੱਗੇ ਹਾਂ, ਜਿਹੜੇ ਪਲੇਅਰ ਦੀ ਕਾਸਕੋ ਕ੍ਰਿਕਟ ਦੇ ਵਿੱਚ ਬਹੁਤ ਮੰਗ ਆ। ਕਾਸਕੋ ਕ੍ਰਿਕਟ ਦੇ ਵਿੱਚ ਜਿਹੜੇ ਪਲੇਅਰ ਨੂੰ ਮੇਰੇ ਵੀਰੋ ਜੇ ਕਹਿ ਦਈਏ ਆਪਾਂ ਸਟੀਲ ਹੈਡ ਬਾਡੀ ਦੇ ਖਿਤਾਬ ਵੀ ਮਿਲੇ ਆ। ਮੇਰੀ ਮੁਰਾਦ ਆ ਸੁੱਖੀ ਧੌਲੇ ਪਿੰਡ ਵਾਲਾ। ਸਤਿ ਸ਼੍ਰੀ ਅਕਾਲ ਵੀਰੇ, ਤੁਸੀਂ ਆਪਣਾ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਧੰਨਵਾਦ ਕਰਦਾ ਵੀਰੇ ਮੈਂ ਕਾਲਾ ਧਨੋ ਦਾ, ਜਿਹਨੇ ਆਪਾਂ ਨੂੰ ਇੰਨੇ ਯੋਗ ਸਮਝਿਆ ਤੇ ਆਪਣੇ ਚੈਨਲ ਤੇ ਆਪਾਂ ਨੂੰ ਅੱਗੇ ਲੈ ਕੇ ਆਏ। ਬਹੁਤ ਬਹੁਤ ਧੰਨਵਾਦ ਮੇਰੇ ਵੀਰ ਦਾ। ਤੇ ਸਾਰਿਆਂ ਨੂੰ ਰਿਕੁਐਸਟ ਹੈ ਕਿ ਵੀਰ ਦਾ ਚੈਨਲ ਸਬਸਕ੍ਰਾਈਬ ਕਰੋ, ਫੋਲੋ ਕਰੋ ਤੇ ਲਾਈਕ ਕਰੋ।
ਸੁੱਖੀ ਬਾਈ, ਆਪਾਂ ਗੱਲਾਂ ਬਾਤਾਂ ਹੀ ਜਸਟ ਕਰਨੀਆਂ ਨੇ, ਕੋਈ ਇੰਟਰਵਿਊ ਆਪਾਂ ਨਾ ਤੇ ਕਦੇ ਉਦਾਂ ਕੀਤੀ ਹੈ ਵੀ ਪਹਿਲਾਂ ਸਕ੍ਰਿਪਟ ਬਣਾਉਣੀ ਹੈ ਤੇ ਫਿਰ ਉਹ ਕਰਨੀ, ਆਪਾਂ ਜਸਟ ਗੱਲਾਂ ਬਾਤਾਂ ਹੀ ਕਰਨੀਆਂ।
ਹਾਂਜੀ ਹਾਂਜੀ।
ਸ਼ੁਰੂਆਤ ਦੇ ਵਿੱਚ ਆਪਾਂ ਤੁਹਾਡੀ ਫੈਮਿਲੀ ਦੇ ਵਿੱਚ ਕੌਣ-ਕੌਣ ਤੁਸੀਂ ਰਹਿੰਦੇ ਹੋ ਤੇ ਕਿੰਨੇ ਮੈਂਬਰ ਨੇ ਫੈਮਿਲੀ ਦੇ?
ਮੈਂ ਵੀਰੇ ਨਿਊਕਲੀਅਰ ਫੈਮਿਲੀ ਤੋਂ ਬਿਲੋਂਗ ਕਰਦਾ, ਮੰਮੀ ਪਾਪਾ ਹੀ ਆ ਮੇਰੇ।
ਮੈਰਿਡ ਹੋ ਜਾਂ ਅਨਮੈਰਿਡ ਹੋ ਸੁੱਖੀ?
ਅਨਮੈਰਿਡ ਬ੍ਰਦਰ।
ਸੁੱਖੀ ਵੀਰੇ, ਜੇ ਗੱਲ ਕਰੀਏ ਕ੍ਰਿਕਟ ਦੀ ਤੇ ਸੁੱਖੀ ਧੌਲੇ ਦੀ ਕ੍ਰਿਕਟ ਦੀ ਸ਼ੁਰੂਆਤ ਕਦੋਂ ਹੋਈ ਸੀ?
ਸ਼ੁਰੂਆਤ ਵੀਰੇ ਮੇਰੀ 2014-15, ਮੈਂ ਪੜ੍ਹਦਾ ਸੀ ਉਦੋਂ ਸ਼ੁਰੂਆਤ ਕੀਤੀ ਸੀ। ਪਹਿਲਾਂ ਮੈਂ ਪ੍ਰੋਫੈਸ਼ਨਲ ਲੈਵਲ ਤੇ ਖੇਲਣ ਦੀ ਸੋਚੀ ਹੈ।
ਉੱਚੀ ਬੋਲੋ।
ਮਤਲਬ ਪਹਿਲਾਂ ਮੈਂ ਲੈਦਰ ਤੇ ਬਹੁਤ ਮੈਚ ਵੀ ਖੇਲਿਆ, ਪੰਜਾਬ ਨੈਸ਼ਨਲ ਬਹੁਤ ਖੇਡਿਆ, ਪਰ ਕੁਛ ਨਾ ਬਣਨ ਦੇ ਚੱਕਰ 'ਚ ਇੱਧਰ ਆ ਗਈ ਫਿਰ ਬਾਈ ਬਸ।
ਸੁੱਖੀ ਬਾਈ, ਲੈਦਰ ਕ੍ਰਿਕਟ ਤੋਂ ਆਪਾਂ ਮੋਸਟਲੀ ਪਲੇਅਰਾਂ ਨਾਲ ਗੱਲ ਕਰਦੇ ਹਾਂ, ਲੈਦਰ ਕ੍ਰਿਕਟ ਵੱਲੋਂ ਵੀ ਪਲੇਅਰ ਇੱਧਰ ਨੂੰ ਆ ਰਹੇ ਨੇ, ਉਹਦੀ ਵਜ੍ਹਾ ਕੋਈ ਹੈਗੀ ਆ ਵੀ ਬੰਦੇ ਲੈਦਰ ਤੋਂ ਇੱਧਰ ਕਿਉਂ ਆ ਰਹੇ? ਹਾਲਾਂਕਿ ਜਿਹੜਾ ਬੰਦਾ ਲੈਦਰ ਖੇਡਦਾ ਨਾ, ਉਹ ਬੰਦੇ ਨੂੰ ਕਾਸਕੋ ਕ੍ਰਿਕਟ ਖੇਡਣੀ ਬਹੁਤ ਔਖੀ ਲੱਗਦੀ ਆ। ਇਹਦੀ ਵਜ੍ਹਾ ਕੀ ਆ ਵੀ ਲੈਦਰ 'ਚ ਪੈਸਾ ਨਹੀਂ ਜਾਂ ਲੈਦਰ 'ਚ ਬੰਦੇ ਨੂੰ ਫਿਊਚਰ ਨਹੀਂ ਦਿੰਦਾ? ਕੀ ਚੱਕਰ ਕੀ ਮੰਨਦੇ ਹੋ ਤੁਸੀਂ ਇਹ ਚੀਜ਼ ਦਾ?
ਵਜ੍ਹਾ ਤਾਂ ਬ੍ਰਦਰ ਇਹ ਹੈ ਕਿ ਬੰਦਾ ਫਿਊਚਰ ਨਹੀਂ ਬਣਾ ਸਕਦਾ ਆਪਣਾ, ਜੇ ਟੈਲੈਂਟ ਆ ਤਾਂ ਵੀ ਨਹੀਂ ਫਿਊਚਰ ਬਣਾ ਸਕਦਾ। ਚੱਕਰ ਇਹ ਹੈ ਆਪਣੇ ਹੁਣ ਇੱਧਰ ਤੁਹਾਨੂੰ ਪਤਾ ਹੀ ਹੈ ਸਿਫਾਰਸ਼ ਚੱਲਦੀ ਹੈ, ਬਹੁਤ ਕੁਝ ਚੱਲਦਾ। ਜਿਹਦੇ ਕੋਲੇ ਪੈਸਾ ਉਹ ਅੱਗੇ ਜਾ ਸਕਦਾ, ਕਿਉਂਕਿ ਆਪਾਂ ਸਾਰੀ ਨਾਰਮਲ ਐਵਰੇਜ ਫੈਮਿਲੀ ਤੋਂ ਬਿਲੋਂਗ ਕਰਦੇ ਹੁੰਦੇ ਹਾਂ। ਇੰਨਾ ਕੁ ਆਪਣੇ ਕੋਲੇ ਪ੍ਰਾਪਰਟੀ ਨਹੀਂ ਹੁੰਦੀ ਕਿ ਆਪਾਂ ਕੁਝ ਦੇ ਸਕੀਏ, ਇੰਨਾ ਕੁਝ ਦੇ ਸਕੀਏ ਕਿ ਆਪਾਂ ਅੱਗੇ ਜਾ ਸਕੀਏ।
ਸੁੱਖੀ ਬਾਈ, ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਲੈਦਰ ਤੋਂ ਕਾਸਕੋ ਵੱਲ ਆਏ, ਜਦੋਂ ਤੁਸੀਂ ਕਾਸਕੋ ਕ੍ਰਿਕਟ ਖੇਡਣ ਲੱਗੇ ਹੋ, ਕੋਈ ਪਹਿਲਾ ਟੂਰਨਾਮੈਂਟ ਜ਼ਿਆਦਾ ਵੀ ਕਿਹੜੇ ਪਿੰਡ ਤੁਸੀਂ ਪਹਿਲਾ ਟੂਰਨਾਮੈਂਟ ਖੇਡੇ ਸੀ?
ਹਾਂਜੀ ਹਾਂਜੀ। ਹਾਂਜੀ, ਪਹਿਲਾ ਟੂਰਨਾਮੈਂਟ ਬ੍ਰਦਰ ਮੈਂ ਖੇਡਿਆ ਸੀ ਆਪਣੇ ਪਿੰਡ ਹੀ ਆ, ਖੁੱਡੀ ਖੁਰਦ ਟੂਰਨਾਮੈਂਟ, ਖੁੱਡੀ ਕਲਾਂ ਸੌਰੀ।
ਠੀਕ ਆ।
ਓਪਨ ਦਾ ਟੂਰਨਾਮੈਂਟ ਖੇਡਿਆ ਸੀ। ਉਦੋਂ ਆਪਣੇ ਪਿੰਡ ਦੀਆਂ ਦੋ ਟੀਮਾਂ ਸੀ।
ਠੀਕ ਆ।
ਮਤਲਬ ਜ਼ਿਆਦਾ ਬੰਦੇ ਹੋਣ ਕਰਕੇ ਦੋ ਟੀਮਾਂ ਸੀ।
ਠੀਕ ਆ।
ਉਦੋਂ ਮੈਂ ਬੀ ਟੀਮ 'ਚ ਖੇਡਿਆ ਸੀ। ਉਦੋਂ ਮੈਂ ਮਤਲਬ ਹੋਊਂਗਾ 16-17 ਕੁ ਸਾਲਾਂ ਦਾ।
ਠੀਕ ਆ।
ਤੇ ਉਦੋਂ ਮਤਲਬ ਮੈਂ ਓਪਨਿੰਗ ਉਦੋਂ ਵੀ ਓਪਨਿੰਗ ਕਰ ਰਿਹਾ ਸੀ, ਕਰਦਾ ਸੀ ਤੇ ਹੁਣ ਤੱਕ ਵੀ ਓਪਨਿੰਗ ਕਰਦਾ। ਉਸ ਤੋਂ ਬਾਅਦ ਮੈਂ ਅੰਡਰ ਦਾ ਟੂਰਨਾਮੈਂਟ ਖੇਡਿਆ ਪਹਿਲਾ, ਮਤਲਬ ਜਿਹੜਾ ਆਪਾਂ ਵਧੀਆ ਖੇਡੇ, ਮਤਲਬ ਪਹਿਲਾ ਅੰਡਰ ਦਾ ਟੂਰਨਾਮੈਂਟ ਖੇਡਿਆ, ਉੱਥੋਂ ਮੈਂ man of the series, Nike ਦੇ ਸ਼ੂਜ਼ ਮਿਲੇ ਸੀ ਮੈਨੂੰ।
ਠੀਕ ਹੈ।
ਨਾਈਕੀ ਦੇ ਸ਼ੂਜ਼ ਦਿੱਤੇ ਸੀ।
ਸੁੱਖੀ ਬਾਈ, ਹੁਣ ਏਜ ਕਿੰਨੀ ਹੈ ਇਸ ਟਾਈਮ ਤੁਹਾਡੀ?
25 ਸਾਲ ਬਈ।
25 ਸਾਲ ਦੀ ਉਮਰ ਹੋ ਗਈ ਹੈ।
ਹਾਂਜੀ।
ਮੈਂ ਤੁਹਾਨੂੰ, ਤੁਸੀਂ ਪਹਿਲਾਂ ਹੀ ਦੱਸਤਾ ਵੀ ਮੈਂ ਪਹਿਲਾਂ ਨਾਈਕੀ ਦੇ ਸ਼ੂਜ਼ ਜਿੱਤਿਆ ਸੀ। ਹਾਂਜੀ। ਉਸ ਤੋਂ ਬਾਅਦ ਜਦੋਂ ਤੁਸੀਂ ਓਪਨ 'ਚ ਤੁਹਾਡਾ ਨਾਮ ਬਣ ਗਿਆ, ਤੁਹਾਨੂੰ ਲੋਕੀ ਚਾਹੁਣ ਲੱਗ ਗਏ, ਆਪਣੇ ਵੱਲੋਂ ਮੰਗ ਕਰਨ ਲੱਗ ਗਏ ਵੀ ਸੁੱਖੀ ਸਾਡੇ ਲਈ ਖੇਡੇ।
ਹਾਂਜੀ।
ਸਭ ਤੋਂ ਪਹਿਲੀ ਜਿਹੜੀ ਸੀਰੀਜ਼ ਸੀ ਅੰਡਰ ਤੋਂ ਓਪਨ ਦੇ ਵਿੱਚ ਆਇਆਂ ਨੂੰ, ਉਹ ਕਿਹੜੀ, ਜਿਹੜੀ ਕੋਈ ਯਾਦ ਹੈਗੀ ਵੀ ਕਿਹੜੀ ਸੀਰੀਜ਼ ਜਿੱਤੀ ਸੀ?
ਵਾਸ਼ਿੰਗ ਮਸ਼ੀਨ ਸੀ ਬਾਈ।
ਕਿਹੜੇ ਪਿੰਡ ਤੋਂ ਵੀਰੇ?
ਭੈਣੀ ਜੱਸਾ, ਆਪਣੇ ਨਾਲ ਹੀ ਟੂਰਨਾਮੈਂਟ ਹੋਇਆ ਸੀ ਨਰੋਲ ਦਾ ਜੀ। ਬਹੁਤ ਹੀ ਵਧੀਆ ਟੂਰਨਾਮੈਂਟ ਹੋਇਆ ਸੀ ਉਦੋਂ, 5-5, 6-6 ਓਵਰ ਮਿਲੇ ਸੀ। ਬਹੁਤ ਹੀ ਵਧੀਆ ਟੀਮਾਂ ਵੀ ਉਦੋਂ ਸਾਡੇ ਏਰੀਏ 'ਚ ਬਹੁਤ ਹੀ ਵਧੀਆ, ਚੱਠੇਵਾਲ, ਰਾਮਪੁਰਾ ਮੰਡੀ, ਕੋਟੜਾ, ਭੁੱਚੋ, ਬਹੁਤ ਜ਼ਿਆਦਾ ਟੀਮਾਂ ਸੀ ਉਦੋਂ। ਮੈਨੂੰ ਆਪ ਨੂੰ ਵੀ, ਮੈਂ 12th 'ਚ ਸੀ, ਬਹੁਤ ਜ਼ਿਆਦਾ ਖੁਸ਼ੀ ਹੋਈ ਸੀ ਮੈਨੂੰ ਖੁਦ ਨੂੰ।
ਤੇ ਸੁੱਖੀ ਬਾਈ, ਘਰਦਿਆਂ ਦੀ ਫੀਲਿੰਗ ਕਿੱਦਾਂ ਦੀ ਸੀ ਜਿੱਦਣ ਫਿਰ ਆਪਾਂ ਵਾਸ਼ਿੰਗ ਮਸ਼ੀਨ ਜਿੱਤੇ?
ਘਰ ਦੇ ਸ਼ੁਰੂ ਤੋਂ ਹੀ ਆਪਾਂ ਨੂੰ ਵੀਰੇ ਬਹੁਤ ਜ਼ਿਆਦਾ ਸਪੋਰਟ ਕਰਦੇ ਆ। ਮੰਮੀ ਪਾਪਾ ਡੇਲੀ ਮੈਚ ਦੇਖਦੇ ਆ, ਡੇਲੀ ਮੇਰੇ ਤੋਂ ਪੁੱਛਦੇ ਆ ਕਿੱਥੇ ਖੇਲਣ ਜਾਂਦਾ। ਅਪ ਡਾਊਨ ਵੀ ਆਉਂਦੇ ਰਹਿੰਦੇ ਆ ਪਰਫਾਰਮੈਂਸ 'ਚ ਵੀ, ਉਹ ਫਿਰ ਵੀ ਬਹੁਤ ਹੱਲਾਸ਼ੇਰੀ ਦਿੰਦੇ।
ਇੱਕ ਗੱਲ ਹੋਰ ਸੁੱਖੀ ਬਾਈ, ਅੱਜ ਕੱਲ ਬਹੁਤ ਜ਼ਿਆਦਾ ਜਿਹੜੀ ਕਾਸਕੋ ਕ੍ਰਿਕਟ ਦੇ ਵਿੱਚ ਆਈ ਹੋਈ ਆ, ਲੋਕੀ ਪਲੇਅਰਾਂ ਨੂੰ ਬਦਨਾਮ ਕਰਦੇ ਆ ਕਈ ਆਈਡੀਆਂ ਵਾਲੇ। ਆਪਾਂ ਸਾਰਿਆਂ ਨੂੰ ਮਾੜਾ ਵੀ ਨਹੀਂ ਕਹਿੰਦੇ, ਕਈ ਚੰਗੇ ਵੀ ਬਹੁਤ ਆ। ਬਈ ਯਾਰ ਪਲੇਅਰ ਪੈਸੇ ਇੰਨੇ ਲੈਂਦੇ ਆ, ਪੈਸੇ ਵੱਧ ਲੈਂਦੇ ਆ ਤੇ ਕਈ ਵਾਰ ਟੀਮ ਤੇ ਸੈਟਿੰਗ ਪਾ ਕੇ ਦੂਏ ਥਾਵੇਂ ਖੇਡਣਾ ਹੁੰਦਾ, ਇੱਕ ਥਾਵੇਂ ਟੀਮ ਨੂੰ ਹਰਾ ਜਾਂਦੇ ਆ। ਇਹ ਚੀਜ਼ਾਂ ਤੁਸੀਂ ਤਾਂ ਰੋਜ਼ ਕ੍ਰਿਕਟ ਦੇ ਵਿੱਚ ਰਹਿੰਦੇ ਹੋ।
ਹਾਂਜੀ।
ਇਹ ਚੀਜ਼ਾਂ ਹੈਗੀਆਂ ਨੇ? ਜੇ ਹੈਗੀਆਂ ਨੇ ਤੇ ਇਹਨਾਂ ਦਾ ਸੁਧਾਰ ਕਿੱਦਾਂ ਹੋ ਸਕਦਾ?
ਵੀਰੇ ਹੈਗੀਆਂ ਵੀ ਨੇ, ਹੈਗੀਆਂ ਵੀ ਨਹੀਂ। ਹੁਣ ਪੈਸਾ ਆਪਾਂ ਕਹਿੰਦੇ ਹਾਂ, ਪੈਸਾ ਨੀਡ ਹੈ ਇੱਕ ਪਲੇਅਰ ਦੀ।
ਹਾਂ।
ਠੀਕ ਹੈ, ਹੁਣ ਇੱਥੇ ਕੋਈ ਵੀ, ਮੈਂ ਇੱਥੇ ਖੇਲਣ ਆਇਆ, ਪੈਸੇ ਜਾਇਜ਼ ਲਓ ਕਿ ਕਿਸੇ ਦੀ ਫੀਲਿੰਗਸ ਨਾ ਹਰਟ ਨਾ ਹੋ ਸਕੇ। ਠੀਕ ਹੈ, ਆਪਾਂ ਪੈਸੇ ਲੈਂਦੇ ਹਾਂ, ਨੀਡ ਆ, ਜ਼ਰੂਰੀ ਹੈ, ਪੈਸੇ ਲੈਣੇ ਵੀ ਜ਼ਰੂਰੀ ਹੈ। ਜੇ ਆਪਾਂ ਪੈਸੇ ਲਵਾਂਗੇ ਤਾਂ ਹੀ ਪਲੇਅਰ ਸਮਝਦਾ, ਨਹੀਂ ਬਾਈ ਕੋਈ ਪਲੇਅਰ ਨਹੀਂ ਸਮਝਦਾ। ਠੀਕ ਹੈ, ਪਰ ਇੰਨੇ ਪੈਸੇ ਨਾ ਲਓ ਕਿ ਬੰਦੇ ਦੀ ਫੀਲਿੰਗਸ ਹਰਟ ਹੋਣ, ਉਹ ਅਗਲੇ ਦੋ ਟੂਰਨਾਮੈਂਟ ਖੇਡ ਨਾ ਸਕੇ, ਇਹ ਚੀਜ਼ਾਂ ਨਾ ਕਰੋ।
ਤੇ ਜਿਹੜਾ ਮੇਰਾ ਦੂਜਾ ਸਵਾਲ ਰਹਿ ਗਿਆ, ਜਿਹੜਾ ਤੁਸੀਂ ਜਿਵੇਂ ਹੁਣ ਮੰਨ ਲਓ ਕੋਈ ਪਲੇਅਰ ਇੱਕ ਥਾਂੋਂ ਖੇਡ ਕੇ ਹਾਰ ਕੇ ਲਾ ਲਓ, ਹਰਾ ਕੇ ਲਾ ਲਓ, ਉਹ ਹੋਰ ਟੂਰਨਾਮੈਂਟ ਤੇ ਚੱਲ ਜਾਂਦੇ ਆ।
ਹਾਂਜੀ।
ਬਹੁਤ ਨੇ ਪਲੇਅਰ, ਆਪਾਂ ਕਿਸੇ ਦਾ ਨਾਮ ਨਹੀਂ ਲੈਣਾ ਵਾ।
ਬਹੁਤ ਜ਼ਿਆਦਾ। ਹਾਂਜੀ ਹਾਂਜੀ।
ਉਹ ਉਹਨਾਂ ਦਾ ਸਿਸਟਮ ਲੋਟ ਲੱਗਦਾ ਬਾਈ, ਇਦਾਂ ਕਰਨਾ ਚਾਹੀਦਾ ਜਾਂ ਨਹੀਂ ਯਾਰ?
ਨਹੀਂ ਨਹੀਂ, ਬਹੁਤ ਗਲਤ ਆ ਬ੍ਰਦਰ। ਪਹਿਲੀ ਗੱਲ ਆਪਾਂ ਜਦੋਂ ਖੇਡਣੀ ਆ ਗਏ ਘਰੋਂ, ਤਨੋਂ ਮਨੋਂ ਖੇਡੋ, ਠੀਕ ਹੈ, ਪੂਰਾ ਪਰਫਾਰਮੈਂਸ, ਚਲੋ ਪਰਫਾਰਮੈਂਸ ਉੱਪਰ ਨੀਚੇ ਹੋ ਜਾਂਦੀ ਹੈ, ਪਰ ਆਪਣਾ 100% ਦਿਓ।
ਹਾਂ।
ਠੀਕ ਹੈ, ਉਹੀ ਪਲੇਅਰ ਜ਼ੀਰੋ ਤੇ ਵੀ ਆਊਟ ਹੋ ਜਾਂਦਾ, ਉਹ ਕੋਈ ਚੱਕਰ ਨਹੀਂ। ਪਰ ਮੈਂ ਟੀਮਾਂ ਵਾਲਿਆਂ ਨੂੰ ਬਾਈ ਕੁਝ ਕਹਿਣਾ ਚਾਹੁੰਦਾ, ਮਤਲਬ ਲਾਈਕ ਜਿਵੇਂ ਹੁਣ ਮੈਂ ਆ ਕੇ ਜ਼ੀਰੋ ਤੇ ਆਊਟ ਹੋ ਗਿਆ, ਠੀਕ ਹੈ, ਵਿੱਚ ਕਹਿਣਗੇ ਜ਼ੋਰ ਨਹੀਂ ਲਾਉਂਦਾ, ਇਹ ਨਹੀਂ, ਇਹ ਕਿਸੇ ਦਾ ਬ੍ਰਦਰ ਕੋਈ ਮਨ ਨਹੀਂ ਕਰਦਾ ਹੁੰਦਾ।
ਹਾਂ,
ਘਰੋਂ ਖੇਡਣ ਹਰ ਕੋਈ ਜਿੱਤਣ ਆਉਂਦਾ, ਠੀਕ ਹੈ, ਹਰ ਕੋਈ ਜ਼ੋਰ ਲਾਉਣ ਆਉਂਦਾ।
ਜਿੱਤਣਾ,
ਕਿਸੇ ਦਾ ਦਿਲ ਨਹੀਂ ਕਰਦਾ ਕਿ ਆਪਾਂ ਜ਼ੀਰੋ ਤੇ ਆਊਟ ਹੋਈਏ ਜਾਂ 6 ਛੱਕੇ ਖਾਈਏ ਜਾਂ 5 ਖਾਈਏ, ਕੁਝ ਵੀ ਹੈ ਨਾ।
ਸਹੀ ਗੱਲ।
ਟੀਮ ਵਾਲਿਆਂ ਨੂੰ ਵੀ ਸੋਚਣਾ ਚਾਹੀਦਾ।
ਤੇ ਸੁੱਖੀ ਵੀਰੇ, ਇੱਕ ਚੀਜ਼ ਹੋਰ ਆ, ਮੈਂ ਤੁਹਾਨੂੰ ਬਹੁਤ ਵਾਰ ਵੇਖਿਆ ਜਦੋਂ ਤੁਹਾਡੀ ਟੀਮ ਪਹਿਲਾਂ ਬਾਲਾਂ ਪਾ ਕੇ ਬਾਅਦ ਚੋਂ ਬੈਟਿੰਗ ਕਰਦੇ ਆ, ਤੁਸੀਂ ਰਨ ਚੇਸ ਕਰਦੇ ਹੋ, ਉਦੋਂ ਤੁਹਾਡਾ ਪ੍ਰਦਰਸ਼ਨ ਜੇ ਦੇਖੀਏ ਪਹਿਲਾਂ ਬੈਟਿੰਗ ਕਰਨ ਨਾਲੋਂ ਜ਼ਿਆਦਾ ਤਕੜਾ ਹੁੰਦਾ ਵਾ।
ਹਾਂਜੀ ਬ੍ਰਦਰ। ਹਾਂਜੀ ਹਾਂਜੀ।
ਇਹ ਵਜ੍ਹਾ ਕੀ ਆ ਵੀ ਰਨ ਚੇਸ ਕਰਨੇ ਪਸੰਦ ਨੇ ਧੌਲੇ ਵਾਲੇ ਸੁੱਖੀ ਨੂੰ?
ਹਾਂਜੀ, ਰਨ ਚੇਜ਼ ਕਰਨੇ ਪਸੰਦ ਆ ਬ੍ਰਦਰ ਸ਼ੁਰੂ ਤੋਂ। ਹੁਣ ਤਾਂ ਚਲੋ ਬਹੁਤ ਕ੍ਰਿਕਟ ਖੇਡਦੇ, ਹੁਣ ਤਾਂ ਲਾਈਕ ਵੀ ਡੇਲੀ ਕ੍ਰਿਕਟ ਖੇਡਦੇ ਆ, ਡੇਲੀ ਕ੍ਰਿਕਟ ਬਾਰੇ ਸੁਣਦੇ ਆ, ਡੇਲੀ ਕ੍ਰਿਕਟ ਬਾਰੇ ਦੇਖਦੇ।
ਪਹਿਲਾਂ ਇਹ ਚੀਜ਼ਾਂ ਮੈਟਰ ਕਰਦੀਆਂ ਸੀ, ਮਤਲਬ ਪਹਿਲਾਂ ਥੋੜ੍ਹੀ ਏਜ ਵੀ ਛੋਟੀ ਕਰਕੇ ਆਪਾਂ, ਠੀਕ ਹੈ, ਪ੍ਰੈਸ਼ਰ ਨਹੀਂ ਹੈਂਡਲ ਕਰ ਸਕਦੇ ਸੀ, ਠੀਕ ਹੈ। ਹੁਣ ਕੋਈ ਚੱਕਰ ਨਹੀਂ ਬ੍ਰਦਰ, ਚਾਹੇ ਪਹਿਲਾਂ ਬੈਟਿੰਗ ਹੋਵੇ ਚਾਹੇ ਬੋਲਿੰਗ ਹੋਵੇ, ਕਿਉਂਕਿ ਖੇਲਣੀ ਆਪਾਂ ਡੇਲੀ ਖੇਲਣਾ, ਠੀਕ ਹੈ। ਇਹ ਬੈਟਿੰਗ ਵੀ ਪਾਰਟ ਹੀ ਇੱਕ ਆਉਣਾ, ਪਹਿਲਾਂ ਬੋਲਿੰਗ ਵੀ, ਬਸ।
ਤੇ ਸੁੱਖੀ ਵੀਰੇ, ਕਾਸਕੋ ਕ੍ਰਿਕਟ ਨੇ ਬਹੁਤ ਕੁਝ ਦੇਤਾ। ਜੇ ਆਪਾਂ ਦੇਖੀਏ 3100, 4100 ਤੋਂ ਅੱਜ ਲੱਖਾਂ ਤੱਕ ਕਾਸਕੋ ਕ੍ਰਿਕਟ ਵਗ ਗਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਪਲੇਅਰਾਂ ਦੇ ਵੀਜ਼ੇ ਵੀ ਲੱਗਣ ਲੱਗ ਜਾਣੇ ਆ, ਬਾਹਰ ਵੀ ਜਿਹੜੀ ਕ੍ਰਿਕਟ ਹੋਣ ਲੱਗ ਜਾਣੀ ਆ।
ਹਾਂਜੀ।
ਸੁੱਖੀ ਧੌਲੇ ਦਾ ਜੇ ਆਪਾਂ ਵੇਖੀਏ ਮਿਹਨਤ ਕ੍ਰਿਕਟ ਦੇ ਵਿੱਚ ਸਥਿਰ ਰਹਿਣ ਲਈ, ਆਪਣਾ ਲੈਵਲ ਉੱਥੇ ਹੀ ਰੱਖਣ ਲਈ ਸੁੱਖੀ ਧੌਲਾ ਕੀ ਮਿਹਨਤ ਕਰਦਾ ਵਾ?
ਬ੍ਰਦਰ, ਮਿਹਨਤ ਲਾਈਕ ਹੁਣ ਤਾਂ ਟਾਈਮ ਹੀ ਨਹੀਂ ਹੁੰਦਾ। ਜੇ ਟਾਈਮ ਹੁੰਦਾ ਗਰਾਊਂਡ ਜਾਂਦਾ ਬ੍ਰਦਰ, ਰਨਿੰਗ ਕਰਦਾ, ਠੀਕ ਹੈ। ਡੇਲੀ ਵੀ ਨਹੀਂ ਕਹਿੰਦਾ ਮੈਂ ਐਵੇਂ ਝੂਠ ਬੋਲੀ ਜਾਵਾਂ, ਠੀਕ ਹੈ। ਜੋ ਵੀ ਹੈ ਟਾਈਮ, ਮਤਲਬ ਜੇ ਘੱਟ ਟਾਈਮ ਆ ਤਾਂ ਸਿੱਧਾ ਖੇਲਣ ਵੀ ਵਾਰਮ ਅਪ ਹੋ ਕੇ ਖੇਲਣ ਲੱਗ ਜਾਂਦੇ, ਨਹੀਂ ਰਨਿੰਗ ਕਰਦੇ ਆ, ਨੈਟ ਪ੍ਰੈਕਟਿਸ ਕਰਦੇ ਆ ਬ੍ਰਦਰ, ਇਹੀ ਹੈ। ਹਾਂ, ਜੇ ਡਾਊਨਫਾਲ ਆਉਂਦਾ, ਮਤਲਬ ਮੈਨੂੰ ਖੁਦ ਨੂੰ ਲੱਗਦਾ ਵੀ ਮੈਂ ਤਿੰਨ ਚਾਰ ਟੂਰਨਾਮੈਂਟ ਕੰਟੀਨਿਊਸ ਨਹੀਂ ਖੇਡ ਰਿਹਾ, ਵਧੀਆ ਖੇਡ ਰਿਹਾ, ਮੈਂ ਰਨਿੰਗ ਕਰਦਾ ਬ੍ਰਦਰ, ਐਕਸਰਸਾਈਜ਼ ਕਰਦਾ, ਨੈਟ ਪ੍ਰੈਕਟਿਸ ਕਰਦਾ, ਬਸ।
ਇਹ ਚੀਜ਼ ਬਾਈ ਆਪਾਂ, ਕਿਉਂਕਿ ਜਿਹੜੇ ਯੰਗਸਟਰਾਂ ਨੇ ਆਪਣੇ ਨਾ, ਜਿਹੜੇ ਤੁਹਾਨੂੰ ਚਾਹਣ ਵਾਲੇ ਨੇ, ਇਹ ਚੀਜ਼ ਜ਼ਰੂਰ ਆਪਾਂ ਉਹਨਾਂ ਤੱਕ ਇਹ ਚਾਹੇ ਤੁਸੀਂ ਸੁਨੇਹਾ ਲਾ ਲਓ, ਚਾਹੇ ਤੁਹਾਡੇ ਲਈ ਸਲਾਹ ਲਾ ਲਓ, ਬਈ ਮਿਹਨਤ ਤੋਂ ਬਿਨਾਂ ਕੋਈ ਕੁਝ ਨਹੀਂ ਹੈਗਾ।
ਜੇ ਆਪਾਂ ਗੱਲ ਤੁਹਾਡੀ ਵਿੱਚ ਆ ਬਈ, ਸੌਰੀ ਉਹਦੇ ਲਈ, ਤੇ ਜੇ ਆਪਾਂ ਗਰਾਊਂਡ ਨੂੰ ਟਾਈਮ ਦੇਵਾਂਗੇ, ਗਰਾਊਂਡ ਆਪਾਂ ਨੂੰ ਖੁਦ ਟਾਈਮ ਦੇਊਗਾ ਬ੍ਰਦਰ। ਜੇ ਆਪਾਂ ਹੁਣ ਮੈਂ ਕਹਾਂ ਚਲੋ ਮੈਂ ਖੇਡਣ ਆ ਗਿਆ ਇੱਥੇ, ਠੀਕ ਹੈ, ਗਰਾਊਂਡ ਨੂੰ ਮੈਂ ਨਹੀਂ ਟਾਈਮ ਦਿੰਦਾ, ਜੇ ਮੈਂ ਸੋਚਾਂ ਵੀ ਹਾਂ ਮੈਂ ਤਕੜਾ ਹੀ ਹੋ ਜੂ, ਨਹੀਂ ਬ੍ਰਦਰ, ਠੀਕ ਹੈ। ਆਪਾਂ ਗਰਾਊਂਡ ਨੂੰ ਟਾਈਮ ਦੇਵਾਂਗੇ, ਮੈਂ ਸਾਰਿਆਂ ਨੂੰ ਕਹਿ ਰਿਹਾ, ਚਾਹੇ ਕੋਈ ਮੇਰੇ ਤੋਂ ਸੀਨੀਅਰ ਆ ਚਾਹੇ ਮੇਰੇ ਤੋਂ ਛੋਟਾ, ਜੇ ਆਪਾਂ ਗਰਾਊਂਡ ਨੂੰ ਟਾਈਮ ਦੇਵਾਂਗੇ ਤਾਂ ਗਰਾਊਂਡ ਆਪਾਂ ਨੂੰ ਇੱਕ ਨਾ ਇੱਕ ਦਿਨ ਟਾਈਮ ਜ਼ਰੂਰ ਦੇਊਗਾ।
ਤੇ ਸੁੱਖੀ ਬਾਈ, ਅੱਜ ਕੱਲ੍ਹ ਇੱਕ ਦੌਰ ਬੜਾ ਚੱਲਿਆ ਹੋਇਆ ਵਾ, ਹੁਣ ਤੇ ਥੋੜ੍ਹਾ ਜਿਹਾ ਫੇਰ ਠੀਕ ਆ, ਪਿੱਛੇ ਜੇ ਅੱਜ ਤੋਂ ਸਾਲ ਕੁ ਪਿੱਛੇ ਜਾਈਏ, ਉਦੋਂ ਬੜਾ ਦੌਰ ਚੱਲਿਆ ਸੀ ਫੇਕ ਆਈਡੀਆਂ ਵਾਲਾ।
ਹਾਂਜੀ।
ਕਿਸੇ ਦੀ ਮਾਵਾਂ ਭੈਣਾਂ ਨੂੰ ਗਾਲਾਂ ਕੱਢ ਦੇਣੀਆਂ ਆਈਡੀ ਤੋਂ, ਕਿਸੇ ਲਈ ਮਾੜਾ ਬੋਲ ਦੇਣਾ, ਉਹ ਕਿੰਨਾ ਕੁ ਜਾਇਜ਼ ਸਮਝਦੇ ਹੋ ਤੁਸੀਂ ਕਾਸਕੋ ਕ੍ਰਿਕਟ ਦੇ ਵਿੱਚ?
ਬਹੁਤ ਗਲਤ ਆ ਬ੍ਰਦਰ ਉਹ ਤਾਂ, ਠੀਕ ਹੈ। ਚਲੋ ਮੈਨੂੰ ਲੱਗਦਾ ਕੋਈ ਵੀ ਬੰਦਾ ਮੇਰੇ ਲਈ ਇਹ ਗਲਤ ਆ, ਉਹਨੂੰ ਸਿੱਧਾ ਕਹੋ।
ਹਾਂ।
ਠੀਕ ਹੈ, ਨਾ ਤਾਂ ਉਹ ਸੋਸ਼ਲ ਮੀਡੀਆ ਤੇ ਪਾਉਣ ਦੀ ਵੀ ਨਹੀਂ ਕੋਈ ਲੋੜ। ਮੈਂ ਤਾਂ ਕਹਿਣਾ ਇਹ ਚੀਜ਼, ਮੈਂ ਤਾਂ ਇਹ ਚੀਜ਼ ਸੁਜੈਸਟ ਕਰ ਰਿਹਾ, ਜੇ ਆਪਾਂ ਨੂੰ ਕੋਈ ਵੀ ਗਲਤ ਕਰ ਰਿਹਾ, ਉਹਨੂੰ ਸਿੱਧਾ ਕਹੋ ਵੀ ਤੂੰ ਮੇਰੇ ਨਾਲ ਗਲਤ ਕੀਤਾ।
ਗਲਤ ਕੀਤਾ।
ਠੀਕ ਹੈ, ਆਪਾਂ ਮਾਂ ਪਿਓ ਸਾਰਿਆਂ ਦੇ ਬਈ ਹੁੰਦੇ ਆ, ਠੀਕ ਹੈ। ਮਾਂ ਵੀ ਇੱਕ ਹੀ ਆ ਸਾਰਿਆਂ ਦੀ, ਮੰਮੀ ਆ ਆਪਣੀ ਆ ਮਾਂ, ਠੀਕ ਹੈ। ਆਪਾਂ ਘਰ ਦੇ ਤਾਂ ਆਪਣੇ ਕ੍ਰਿਕਟ ਨਹੀਂ ਖੇਡਦੇ, ਮੈਂ ਕਿਸੇ ਨਾਲ ਗਲਤ ਕਰੂੰਗਾ ਤਾਂ ਮੈਨੂੰ ਕਹੋ ਆ ਕੇ, ਮਾਂ ਪਿਓ ਨੂੰ ਕਹਿਣਾ ਬਾਈ ਬਹੁਤ ਗਲਤ ਆ।
ਤੇ ਕਿਉਂਕਿ ਪਲੇਅਰ ਨੇ ਬਾਈ ਦਿਨ ਪੁਰ ਰਾਤ ਇਕੱਲੇ ਨਹੀਂ ਰਹਿਣਾ।
ਉਹਨਾਂ ਦਾ ਕੋਈ ਕਸੂਰ ਨਹੀਂ ਹੁੰਦਾ। ਹਾਂਜੀ, ਹਾਂਜੀ।
ਇੱਕ ਚੀਜ਼ ਹੋਰ ਹੁੰਦੀ ਹੈ ਬਾਈ, ਮੈਂ ਤੁਹਾਡੇ ਲਈ ਇਹ ਚੀਜ਼ ਜ਼ਰੂਰ ਦੱਸਣਾ ਚਾਹੁੰਦਾ, ਪਲੇਅਰ ਹੁੰਦੇ ਨੇ ਨਾ ਜਿਹੜੇ, ਭਾਵੇਂ 6 ਫੁੱਟ ਦਾ ਕੋਈ ਹਾਈਟ ਲਈ ਫਿਰਦਾ, ਪਲੇਅਰ ਕਦੇ ਕਿਸੇ ਨਾਲ ਲੜ ਕੇ ਖੁਸ਼ ਨਹੀਂ ਹੁੰਦਾ ਬਾਈ।
ਖੁਸ਼ ਬ੍ਰਦਰ।
ਪਲੇਅਰ ਲੜਨ ਨਹੀਂ ਆਉਂਦੇ, ਖੇਡਣ ਆਉਂਦੇ ਨੇ। ਜੇ ਪਲੇਅਰ ਨੂੰ ਦੋ ਘੜੀ ਕੋਈ ਮੂਹਰੋਂ ਮਾੜਾ ਵੀ ਬੋਲ ਜੇ ਨਾ ਪਲੇਅਰ ਤਾਂ ਵੀ ਚੁੱਪ ਵੱਟ ਜਾਂਦੇ ਨੇ।
ਹਾਂਜੀ, ਹਾਂਜੀ।
ਇਹ ਚੀਜ਼ ਦੀ ਸੱਚਾਈ ਆ ਬਾਈ।
ਤੇ ਆਪਾਂ ਨਾ ਬਾਹਲਾ ਫਾਇਦਾ ਉਠਾਇਆ ਕਰੀਏ ਉਹਨਾਂ ਦਾ। ਤੇ ਸੁੱਖੀ ਬਾਈ, ਕੀ ਕੁਝ ਜਿੱਤਿਆ ਕਾਸਕੋ ਚ ਹੁਣ ਤੱਕ?
ਮੈਂ ਬ੍ਰਦਰ 7-8 ਵਾਸ਼ਿੰਗ ਮਸ਼ੀਨਾਂ ਜਿੱਤ ਗਿਆ।
ਹਾਂ।
ਜੂਸਰ ਉਹ ਤਾਂ ਪਤਾ ਹੀ ਨਹੀਂ ਕੁਛ, 6 LCDਆਂ ਜਿੱਤ ਗਿਆ ਬ੍ਰਦਰ, ਇੱਕ ਫਰਿੱਜ, ਇੱਕ ਰੇਂਜਰ ਸਾਈਕਲ, ਦੋ, ਇੱਕ ਸਕੂਟਰ, ਇੱਕ ਸਨਮਾਨ ਚ ਮਿਲਿਆ ਸੀ ਬ੍ਰਦਰ।
ਠੀਕ ਹੈ। ਠੀਕ ਹੈ।
ਤੇ ਇੱਕ ਮੋਟਰਸਾਈਕਲ ਮੈਂ ਹਾਰ ਗਿਆ ਤਿੰਨ, ਇੱਕ 7 ਰਨਾਂ ਤੇ, ਇੱਕ 11 ਰਨਾਂ ਤੇ।
ਠੀਕ ਹੈ। ਹਾਂ।
ਫੱਕਰ ਝੰਡੇ ਅੰਡਰ ਦਾ ਟੂਰਨਾਮੈਂਟ ਹੋਇਆ ਸੀ, ਉਦੋਂ ਡਾਕਟਰ ਜਿੱਤਿਆ ਸੀ ਬਾਈ।
ਠੀਕ ਹੈ।
ਖੱਸਣ ਜਿੱਤਿਆ ਜਦੋਂ ਜੋਧਪੁਰ, ਜੋਤ ਆਨੰਦਪੁਰ, ਉਦੋਂ ਮੈਂ 9 ਰਨਾਂ ਤੇ, ਪਤਾ ਨਹੀਂ 8 ਰਨਾਂ ਤੇ ਹਾਰਿਆ।
ਠੀਕ ਹੈ।
ਫਿਰ ਮੈਂ ਖੋਖੇ ਵਾਲਾ ਹਾਰਿਆ ਬਾਈ 1 ਰਨ ਤੇ। ਆ ਮਤਲਬ ਪਿੱਛੇ ਸਡਨਲੀ ਜਦੋਂ ਟਰੈਕਟਰ ਜਿੱਤਿਆ ਆਪਣਾ ਗੋਪੀ ਮੰਡ, ਉਦੋਂ ਵੀ ਥੋੜੇ ਰਨਾਂ ਤੇ ਹਾਰਿਆ।
ਹਾਂਜੀ।
ਗੋਪੀ ਮੰਡ ਬਹੁਤ ਵਧੀਆ ਖੇਡਿਆ ਬਾਈ, ਆਪਾਂ ਨੂੰ ਬਹੁਤ ਖੁਸ਼ੀ ਹੋਈ। ਜਿੰਨਾ ਕਿ ਮੈਨੂੰ ਆਪ ਦੇ ਜਿੱਤਣ ਤੇ ਖੁਸ਼ੀ ਹੋਣੀ ਸੀ, ਉਨੀ ਕੁ ਉਹਦੇ ਖੁਸ਼ੀ ਹੋਈ ਬਾਈ ਜਿੱਤਣ ਤੇ।
ਹਾਂ। ਤੇ ਸੁੱਖੀ ਬਾਈ, ਜਦੋਂ ਬੰਦਾ ਥੋੜੇ ਰਨਾਂ ਨਾਲ ਕੋਈ ਵੱਡੀ ਸੀਰੀਜ਼ ਹਾਰਦਾ,
ਹਾਂਜੀ,
ਇਹ ਤੇ ਇੱਕ ਆਪਾਂ ਜੇ ਆਪਾਂ ਕਹਿ ਵੀ ਦਵਾਂਗੇ ਨਾ ਵੀ ਕੋਈ ਨਹੀਂ ਬਾਈ ਦੁੱਖ ਨਹੀਂ ਹੁੰਦਾ, ਇਹ ਤੇ ਚੀਜ਼ ਐਕਸੈਪਟੇਬਲ ਨਹੀਂ ਹੈਗੀ। ਦੁੱਖ ਤੇ ਜ਼ਰੂਰ ਹੁੰਦਾ। ਉਦੋਂ ਦਿਲ ਦੀ ਫੀਲਿੰਗਸ ਕੀ ਹੁੰਦੀਆਂ ਨੇ?
ਬਾਈ ਸਭ ਤੋਂ ਵੱਧ ਮੈਨੂੰ ਦੁੱਖ ਹੋਇਆ ਜਦੋਂ ਮੈਂ ਖੋਖੇ ਵਾਲਾ ਹਾਰਿਆ।
ਠੀਕ ਆ।
ਠੀਕ ਹੈ, ਬਹੁਤ ਹੀ ਜਾਣਿਆਂ ਨੇ ਮੈਨੂੰ ਉੱਥੇ ਬਹੁਤ ਹੀ ਸਪੋਰਟ ਕੀਤੀ, ਬਹੁਤ ਆਪਣੀ ਟੂਰਨਾਮੈਂਟ ਸੀ, ਮਿੰਦੇ ਨਾਲ ਮੇਰਾ ਬਹੁਤ ਪਿਆਰ ਆ ਬਾਈ।
ਠੀਕ ਹੈ।
ਠੀਕ ਹੈ, ਉੱਥੇ ਦੁੱਖ ਹੋਇਆ, ਚਲੋ ਹਾਰ ਜਿੱਤ ਪਾਰਟ ਆ, ਪਰ ਮੈਨੂੰ ਘਰਦਿਆਂ ਨੇ ਇੰਨੀ ਕੁ ਹੱਲਾਸ਼ੇਰੀ ਦਿੱਤੀ ਕਿ ਉਸ ਤੋਂ ਬਾਅਦ ਮੈਂ ਖੱਸਣ ਵੀ ਹਾਰਿਆ, ਆਪਣਾ ਜਲੰਧਰ ਤੋਂ ਅੱਗੇ ਟੂਰਨਾਮੈਂਟ ਸੀ ਭੁਲੱਥ ਕੋਲ।
ਹੂੰ।
ਠੀਕ ਹੈ, ਹੁਣ ਆ ਪਰਸੋਂ ਮਤਲਬ ਜਿੱਦਣ ਗੋਪੀ ਮੰਡ, ਮਤਲਬ ਉਹ ਹੈਗਾ ਤਾਂ 20-22 ਰਨਾਂ ਦਾ ਫਰਕ ਸੀ, ਪਰ ਫਿਰ ਵੀ ਐਡੀ ਵੱਡੀ ਚੀਜ਼ ਤੇ, ਠੀਕ ਹੈ, ਦੁੱਖ ਤਾਂ ਹੁੰਦਾ, ਪਰ ਮੈਂ ਇੰਨਾ ਸੋਚਦਾ ਹੀ ਨਹੀਂ ਬਾਈ।
ਠੀਕ ਹੈ।
ਠੀਕ ਹੈ, ਰੱਬ ਨੇ ਦਿੱਤਾ ਬਹੁਤ ਕੁਛ, ਆਪਾਂ ਸੈਟੀਸਫਾਈ ਹਾਂ ਬਾਈ ਜ਼ਿੰਦਗੀ 'ਚ। ਠੀਕ ਹੈ, ਪਰ ਮੈਂ ਮਤਲਬ ਇੱਕ ਹੋਰ ਕਹਿਣਾ, ਟੂਰਨਾਮੈਂਟ ਜੋ ਵੀ ਕਰਾਉਂਦਾ, ਜਿਵੇਂ ਹੁਣ ਉਹ ਟੂਰਨਾਮੈਂਟ ਹੋਇਆ, ਪਰਫਾਰਮੈਂਸ ਮੇਰੀ ਬਹੁਤ ਵਧੀਆ ਸੀ। ਠੀਕ ਹੈ, man of the series tractor ਸੀ ਤੇ ਬੈਸਟ ਨੂੰ ਕੁਛ ਵੀ ਨਹੀਂ ਸੀ।
ਹੂੰ। ਓ।
ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਬਾਈ, ਸਾਰੇ ਬਾਹਰਲਾ ਪਲੇਅਰ ਵੀ ਬਰਾਬਰ ਹੀ ਹੈ, ਪਿੰਡ ਵਾਲਾ ਵੀ ਬਰਾਬਰ। ਤੁਸੀਂ ਦੋ ਸੀਰੀਜ਼ ਰੱਖੋ, ਪਰ ਦੋਨਾਂ ਨੂੰ ਇਕੁਅਲ ਰੱਖੋ ਵੀਰੇ।
ਹੂੰ। ਹੂੰ।
ਠੀਕ ਆ, ਆਪਾਂ ਪਿੰਡ ਵਾਲੇ ਨੂੰ ਮੰਨ ਲਓ ਰੱਖਤਾ ਮੋਟਰਸਾਈਕਲ, ਬਾਹਰਲੇ ਨੂੰ ਵਾਸ਼ਿੰਗ ਮਸ਼ੀਨ, ਖੇਡਣ ਹੀ ਆਉਂਦਾ, ਦੋਨਾਂ ਨੂੰ ਮੋਟਰਸਾਈਕਲ ਰੱਖੋ ਜੇ ਰੱਖਣੇ ਆ। ਬੈਸਟਾਂ ਨੂੰ ਵੀ ਬਰਾਬਰ ਹੋਣਾ ਚਾਹੀਦਾ, ਬਾਹਰਲੇ ਨੂੰ ਵੀ। ਇਹ ਨਹੀਂ ਹੋਣਾ ਚਾਹੀਦਾ ਵੀ ਸੀਰੀਜ਼ ਬਾਹਰਲੇ ਨੂੰ ਦੇਤੀ ਬਸ, ਬਾਹਰਲੇ ਨੂੰ ਬੈਸਟ ਨਹੀਂ ਹੋਣਾ ਚਾਹੀਦਾ। ਠੀਕ ਹੈ, ਬੈਸਟ ਵੀ ਹੋਣੇ ਜ਼ਰੂਰੀ ਹੈ ਬਾਈ।
ਬਾਈ ਜੀ, ਮੈਂ ਤੁਹਾਡੇ ਨਾ ਇਹ ਗੱਲ ਦੇ ਵਿੱਚੋਂ ਇੱਕ ਗੱਲ ਮੇਰੇ ਹੋਰ ਦਿਮਾਗ ਦੇ ਵਿੱਚ ਆ ਗਈ। ਕਈ ਟੂਰਨਾਮੈਂਟਾਂ ਤੇ ਵੱਡੀਆਂ ਸੀਰੀਜ਼ਾਂ ਰੱਖ ਦਿੰਦੇ ਆ ਕਮੇਟੀਆਂ, ਜਿਵੇਂ ਫੋਰਡ ਰੱਖ ਤੇ ਜਾਂ ਮੰਨ ਲਓ ਬੁਲਟ ਰੱਖ ਤੇ, ਮੋਟਰਸਾਈਕਲ ਰੱਖ ਤੇ, ਪ੍ਰਾਈਜ਼ ਹੁੰਦਾ 41,000, 51,000।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਉਹ ਉੱਥੇ ਕਈ ਵਾਰ ਇਹ ਕਮੇਟੀਆਂ ਗੱਲ ਕਰਦੀਆਂ ਨੇ ਜਾਂ ਲੋਕ ਗੱਲ ਕਰਦੇ ਨੇ ਬਈ ਯਾਰ ਪਲੇਅਰ ਆ ਕੇ ਨਾ ਸੈਮੀਫਾਈਨਲ ਦੇ ਵਿੱਚ ਜਾਂ ਕੁਆਟਰ ਦੇ ਵਿੱਚ ਤੋਂ ਲੈ ਕੇ ਵੀ ਸੀਰੀਜ਼ ਲਈ ਖੇਡ ਗਏ, ਸੀਰੀਜ਼ ਜਿੱਤਣ ਲਈ ਖੇਡ ਗਏ, ਟੀਮ ਜਿੱਤੇ ਹਾਰੇ ਉਹਨਾਂ ਨੂੰ ਮੈਟਰ ਨਹੀਂ ਸੀ। ਇਦਾਂ ਦਾ ਮਸਲਾ ਹੁੰਦਾ ਬਾਈ, ਪਲੇਅਰ ਸੀਰੀਜ਼ ਲਈ ਖੇਡਦਾ?
ਬਾਈ ਆਫ ਕੋਰਸ ਹੁੰਦਾ ਹੀ ਆ। ਜੇ ਆਪਾਂ 51,000 ਪ੍ਰਾਈਜ਼ ਆ, ਸੀਰੀਜ਼ ਟਰੈਕਟਰ ਆ, ਚਲੋ ਜੋ ਜਿੱਤੇ ਹੋਇਆ ਉਹ ਵੀ ਆਪਣੀ ਮਿਹਨਤ ਨਾਲ ਜਿੱਤਿਆ।
ਹੂੰ।
ਮੰਨ ਲਓ ਜੇ ਉਹ ਬੰਦੇ ਕੋਲੇ ਦੂਸਰਾ ਚਾਂਸ ਆ ਰਿਹਾ, ਉਹ ਸ਼ਾਇਦ ਨਾ ਸੋਚੇ ਵੀ ਮੈਂ ਜਿੱਤਿਆ ਹੋਇਆ।
ਹਾਂ।
ਜੋ ਕੋਈ ਵੀ ਨਵਾਂ ਪਲੇਅਰ ਆ, ਜੇ ਉਹਦੇ ਕੋਲੇ ਚਾਂਸ ਆ ਰਿਹਾ ਵੀਰੇ, ਉਹ ਸੋਚ ਜਾਂਦਾ, ਠੀਕ ਹੈ। ਜਦੋਂ ਇੱਕ ਪਾਸੇ 1.5 ਲੱਖ ਦੀ ਚੀਜ਼ ਆ, ਠੀਕ ਹੈ, ਇੱਕ ਪਾਸੇ 51,000 ਪ੍ਰਾਈਜ਼ ਆ। ਪਰ ਮੈਂ ਕਹਿੰਦਾ ਸੋਚਣਾ ਤਾਂ ਨਹੀਂ ਚਾਹੀਦਾ, ਪਰ ਕਦੇ ਨਾ ਕਦੇ ਬਾਈ ਫੇਰ ਵੀ ਬੰਦੇ ਦੇ ਦਿਮਾਗ 'ਚ ਆ ਜਾਂਦਾ ਵੀ ਹਾਂ, ਮੈਂ ਸੀਰੀਜ਼ ਜਿੱਤਾਂ।
ਇਹਦਾ ਹੱਲ ਕੀ ਆ ਵੀਰੇ ਫਿਰ?
ਇਹਦਾ ਕੋਈ ਹੱਲ ਨਹੀਂ ਬ੍ਰਦਰ, ਆਪਾਂ ਸੀਰੀਜ਼ ਘਟਾਓ, ਪ੍ਰਾਈਜ਼ ਵਧਾਓ, ਠੀਕ ਹੈ। ਮਤਲਬ ਚਲੋ ਸੀਰੀਜ਼ ਵੱਡੀ ਰੱਖਣੀ ਹੈ, ਪਰ ਪ੍ਰਾਈਜ਼ ਵੀ ਹੋਣਾ ਚਾਹੀਦਾ, ਬੰਦਾ ਪ੍ਰਾਈਜ਼ ਲਈ ਵੀ ਸੋਚੇ। ਠੀਕ ਹੈ, ਕਿਉਂਕਿ ਬਾਈ ਸੀਰੀਜ਼ ਜਿੱਤ ਕੇ ਬਾਹਰਲੇ, ਚਲੋ ਚਾਹੇ ਬਾਹਰਲਾ ਜਿੱਤੇ ਚਾਹੇ ਪਿੰਡ ਵਾਲਾ, ਇੱਕ ਪਲੇਅਰ ਕੋਲੇ ਜਾਣੀ ਆ, ਪ੍ਰਾਈਜ਼ ਸਾਰਿਆਂ ਕੋਲੇ। ਜਵਾਕ ਖੇਡਣ ਆਉਂਦੇ ਆ ਬਾਈ। ਹੁਣ ਆਪਾਂ ਪਿੰਡ ਚੋਂ ਤੁਹਾਨੂੰ ਹੀ ਪਤਾ ਵੀ ਸਾਰੇ ਫੋਰਨ ਜਾਈ ਜਾਂਦੇ ਆ, ਮਸਾਂ ਇਕੱਠੇ ਕਰਕੇ ਲੈ ਕੇ ਆਉਣੇ ਆ।
ਵਾਕਈ।
ਠੀਕ ਹੈ, ਜਾਂ ਤਾਂ ਇਕੁਅਲ ਚੀਜ਼ਾਂ ਹੀ ਰੱਖੋ। ਮੈਂ ਤਾਂ ਕਹਿੰਦਾ ਬੈਸਟ, ਬਹੁਤ ਵਧੀਆ ਚੀਜ਼ ਆ ਬਈ ਸਾਰਿਆਂ ਨੂੰ ਇਕੁਅਲ ਤੇ ਨਾਲ ਪ੍ਰਾਈਜ਼ ਹੋਵੇ, ਮਤਲਬ ਲਾਈਕ 31,000, 21,000, ਠੀਕ ਹੈ। ਚਲੋ ਜੇ ਪ੍ਰਾਈਜ਼ ਵੀ ਰੱਖਣਾ, ਸੀਰੀਜ਼ ਵੀ ਵੱਡੀ ਰੱਖਣੀ, ਥੋੜਾ ਪ੍ਰਾਈਜ਼ ਅਪ ਕਰਕੇ ਰੱਖੋ ਕਿ ਸਾਰਿਆਂ ਨੂੰ ਫਾਇਦਾ ਹੋਵੇ, ਪਿੰਡ ਵਾਲਿਆਂ ਨੂੰ ਵੀ ਜ਼ਰੂਰੀ ਹੈ।
ਇੱਕ ਵੀਰੇ ਯਾਰ, ਜਦੋਂ ਨਾ ਸੀਰੀਜ਼ ਵੱਡੀ ਹੁੰਦੀ ਆ, ਕੋਈ ਪਲੇਅਰ ਖੇਡਦਾ, ਉਹਨੇ ਖੇਡਣਾ ਬਾਈ।
ਹਾਂਜੀ ਹਾਂਜੀ।
ਕਿਉਂਕਿ ਉਹਨੂੰ ਮੂਹਰੇ ਸੀਰੀਜ਼ ਦਿੰਦੀ ਆ ਵੀ ਮੈਂ ਇਹ ਚੀਜ਼ ਜਿੱਤਣੀ ਆ।
ਦਿਖਦੀ ਹੈ ਬਾਈ। ਹਾਂਜੀ ਹਾਂਜੀ।
ਉਹਦੇ ਵਿੱਚ ਫਿਰ ਆਪਾਂ ਦੋਸ਼ ਲਾ ਦਿੰਨੇ ਆ ਤੇ ਅੱਜ ਕੱਲ ਸਿਸਟਮ ਕੱਢਿਆ ਇੱਕ ਪਰਚੀਆਂ ਵਾਲਾ, ਬਈ ਆਹ ਪਰਚੀ ਪਾ ਦਿੰਨੇ ਆ, ਜਿੱਥੋਂ ਚੱਕੀ ਗਈ ਉੱਥੋਂ ਰਨ ਕਾਊਂਟ ਹੋਣਗੇ। ਇਹ ਚੀਜ਼ ਨੂੰ ਤੁਸੀਂ ਸਹੀ ਮੰਨਦੇ ਹੋ ਜਾਂ ਗਲਤ ਮੰਨਦੇ ਹੋ?
ਨਹੀਂ ਬ੍ਰਦਰ, ਬਹੁਤ ਗਲਤ ਆ। ਗਲਤ ਇਦਾਂ ਬਈ, ਹੁਣ ਮੈਂ ਚਲੋ ਮੰਨ ਲਓ ਕੁਆਟਰ ਤੋਂ ਸਹੀ ਖੇਡ ਰਿਹਾ ਜਾਂ ਫਸਟ ਰਾਊਂਡ ਤੋਂ, ਜਿਵੇਂ ਵੀ, ਪਰ ਇੱਕ ਰੂਲ ਹੋਣਾ ਚਾਹੀਦਾ। ਜਿਵੇਂ ਕਬੱਡੀ 'ਚ ਹੁਣ ਫਾਈਨਲ ਸਿੱਧਾ ਕਾਊਂਟ ਕਰਦੇ ਕਿ ਨਹੀਂ? ਕੁਆਟਰ ਤੋਂ ਰੱਖੋ ਬਾਈ, ਫਾਈਨਲ ਤੱਕ ਜਿਹੜਾ ਸਹੀ ਖੇਲੂ ਬਾਈ ਜਿੱਤ ਜੂਗਾ। ਫਸਟ ਰਾਊਂਡ ਆਪਾਂ ਮੰਨਦੇ ਆ, ਕਈ ਵਾਰ ਆਪਾਂ ਮਾੜੀ ਕਿਸੇ ਨੂੰ ਵੀ ਨਹੀਂ ਕਹਿੰਦੇ, ਟੀਮਾਂ ਸਾਰੀਆਂ ਤਕੜੀਆਂ ਹੁੰਦੀਆਂ, ਐਵਰੇਜ ਟੀਮ ਨਾਲ ਮੈਚ ਆ ਗਿਆ, ਠੀਕ ਹੈ, ਕੈਚ ਡ੍ਰੌਪ ਹੋ ਗਿਆ, ਕਈ ਵਾਰ ਸਾਰੀਆਂ ਟੀਮਾਂ ਇਕੁਅਲ ਵੀ ਨਹੀਂ ਹੁੰਦੀਆਂ। ਬੰਦੇ ਨੇ ਉਹ 'ਚ 100 ਕਰਤਾ ਬਾਈ, ਉਹ ਰਲਦੇ ਹੀ ਨਹੀਂ ਸਾਰੇ ਟੂਰਨਾਮੈਂਟ 'ਚ ਨਹੀਂ, ਕਿਉਂਕਿ ਓਵਰ ਤਾਂ ਆਪਾਂ ਨੂੰ 4-5 ਮਿਲਦੇ। ਜੇ ਸੀਰੀਜ਼ ਰੱਖਣੀ ਹੈ, ਵੱਡੀ ਰੱਖਣੀ ਹੈ, ਨੀਅਰ ਅਬਾਊਟ ਜੇ ਇੱਕ ਬਾਹਰੋਂ ਆ 6 ਓਵਰ, ਦੋ ਬਾਹਰੋਂ 7-8 ਓਵਰ ਮਿਲਣੇ ਚਾਹੀਦੇ।
ਤੇ ਇੱਕ ਚੀਜ਼ ਵੀਰੇ ਮੈਂ ਹੋਰ ਨਾ, ਮੈਨੂੰ ਬੰਦਾ ਮਿਲਿਆ, ਉਹ ਕਹਿੰਦਾ ਯਾਰ ਤੁਸੀਂ ਰੋਜ਼ ਕ੍ਰਿਕਟ ਜਾਂਦੇ ਹੋ, ਇਹਦਾ ਸੁਧਾਰ ਕਹਿੰਦਾ ਕਰਨਾ ਤੇ ਇੱਕ ਤਰੀਕੇ ਨਾਲ ਹੋ ਸਕਦਾ। ਕਹਿੰਦਾ ਤੁਸੀਂ ਪੂਲ ਕਲੀਅਰ ਗਿਣੋ, ਕੁਆਟਰ ਗਿਣੋ, ਸੈਮੀ ਗਿਣੋ, ਫਾਈਨਲ ਗਿਣੋ। ਕਹਿੰਦਾ ਜਿਹੜੇ ਮੰਨ ਕੇ ਚੱਲੋ ਬੈਸਟਾਂ ਦੀ ਕਾਊਂਟਿੰਗ ਤੇ ਸੀਰੀਜ਼ ਦੀ ਕਾਊਂਟਿੰਗ, ਬੈਸਟ ਸੀਰੀਜ਼ ਉਹਨਾਂ ਨੂੰ ਦਿਓ ਜਿਹੜੀਆਂ ਦੋ ਟੀਮਾਂ ਫਾਈਨਲ ਖੇਡਣਗੀਆਂ। ਇਹ ਸਿਸਟਮ ਇਹ ਕਿੱਦਾਂ ਦਾ ਲੱਗਿਆ ਤੁਹਾਨੂੰ? ਉਹ ਬੰਦੇ ਦੀ ਸੋਚ ਸਹੀ ਆ ਜਾਂ ਗਲਤ ਆ?
ਚਲੋ ਮੈਂ ਇਹਦੇ ਰਿਗਾਰਡਿੰਗ ਤੁਹਾਨੂੰ ਦੱਸਦਾ। ਮੰਨ ਲਓ ਆਪਾਂ pool clear, semi, quarter, final. Final 'ਚ ਦੋ ਟੀਮਾਂ ਜਾਣਗੀਆਂ, ਜੇ ਸਕੋਰ ਸੈਮੀ ਹਾਰਨ ਵਾਲੇ ਬੰਦੇ ਦੇ ਵੱਧ ਆ ਤੇ ਉਹਨੂੰ ਕਿੰਨਾ ਦੁੱਖ ਲੱਗੂਗਾ। ਠੀਕ ਹੈ, ਇਹ ਚੀਜ਼ ਵੀ ਸੋਚਣੀ ਚਾਹੀਦੀ ਹੈ ਬਾਈ। ਬਸ ਮੈਂ ਤਾਂ ਇਹੀ ਕਹਿਣਾ ਵੀ ਓਵਰ ਜ਼ਿਆਦਾ ਦਿਓ, ਠੀਕ ਹੈ। ਤੇ ਇੱਕ ਹੋਰ ਗੱਲ ਬਾਈ, ਆਪਾਂ ਦੋ ਵਾਰ ਟੂਰਨਾਮੈਂਟ ਕਰਾਉਣੇ, ਮਤਲਬ ਆਪਾਂ ਇੰਟਰਨੈਸ਼ਨਲ ਮੈਚ ਦੇਖਦੇ ਹਾਂ, ਪੰਜ ਬੋਲਰ ਹੀ ਹੁੰਦੇ ਆ। ਠੀਕ ਹੈ, ਦੋਨਾਂ ਨੂੰ ਮੌਕਾ ਦਿਓ ਬਰਾਬਰ, ਦੋਨੇ ਓਪਨਰ ਆਉਣ। ਜੇ ਆਪਾਂ ਪਿੰਡ ਵਾਲੇ ਨੂੰ ਅੱਗੇ ਲੈ ਕੇ ਆਉਣ ਬਾਰੇ ਸੋਚਦੇ ਹਾਂ ਤਾਂ ਨਰੋਲ ਕਰਾਓ, ਇੱਕ ਬਾਹਰੋਂ ਕਰਾਓ, ਜਾਂ 8 ਓਵਰ ਦਿਓ ਦੋ ਬਾਹਰੋਂ ਚ, ਠੀਕ ਹੈ, ਦੋਨੋਂ ਓਪਨਰ ਆਉਣ, ਦੋਨੋਂ ਓਵਰ ਪਾਉਣ, ਕੁਛ ਮਰਜ਼ੀ ਕਰਨ।
ਸਹੀ ਗੱਲ।
ਕਿਉਂਕਿ ਬੰਦੇ ਨੂੰ ਐਫਰਟ ਕਰਨ ਦਾ ਜਾਂ ਪਰਫਾਰਮ ਕਰਨ ਦਾ 100% ਮਿਲਣਾ ਚਾਹੀਦਾ। ਹੁਣ ਮੰਨ ਲਓ ਦੋ ਬਾਹਰੋਂ ਟੂਰਨਾਮੈਂਟ ਆ, ਇੱਕ ਜਣਾ ਓਵਰ ਪਾਉਂਦਾ, 6-6 ਓਵਰ ਦਾ ਮੈਚ ਆ, ਮੈਂ ਬਾਈ ਚਾਂਸ ਪਹਿਲੀ ਬਾਲ ਤੇ ਆਊਟ ਹੋ ਗਿਆ। ਮੇਰਾ ਤਾਂ 71 ਬਾਲਾਂ ਦਾ ਇੰਟਰਸਟ ਹੀ ਖਤਮ ਹੋ ਗਿਆ ਬਾਈ।
ਹਾਂ, ਖਤਮ ਹੋ ਗਿਆ।
ਠੀਕ ਹੈ, ਜੇ ਮੈਂ ਨਾਲ ਬੋਲਿੰਗ ਵੀ ਕਰੂੰਗਾ ਤੇ ਮੈਨੂੰ ਖੁਦ ਨੂੰ ਇਹ ਲੱਗੂਗਾ ਹਾਂ ਮੈਂ ਬੈਟਿੰਗ 'ਚ ਨਹੀਂ ਪਰਫਾਰਮੈਂਸ ਹੋਈ, ਮੈਂ ਬੋਲਿੰਗ 'ਚ ਮੈਚ ਜਿੱਤਿਆ ਸਕਦਾ।
ਜਿੱਤਿਆ ਸਕਦਾ।
ਬਹੁਤ ਕੁਝ ਹੁੰਦਾ ਵੀਰੇ।
ਇੱਕ ਸੁੱਖੀ ਬਾਈ, ਤੁਹਾਡੇ ਕਾਸਕੋ ਕ੍ਰਿਕਟ ਦੇ ਵਿੱਚ ਦੋ ਪਲੇਅਰ ਆ ਜਿਨ੍ਹਾਂ ਨੂੰ ਸੁੱਖੀ ਕਹਿੰਦਾ ਹੋਵੇ ਵੀ ਯਾਰ ਮੇਰੇ ਫੇਵਰੇਟ ਨੇ, ਜਿਨ੍ਹਾਂ ਦਾ ਮੈਂ ਫੈਨ ਆ, ਸੁੱਖੀ ਦੀ ਦੁਨੀਆ ਫੈਨ ਆ। ਦੋ, ਇੱਕ ਬਾਲਰ ਇੱਕ ਬੈਟਸਮੈਨ, ਜਿਨ੍ਹਾਂ ਦਾ ਸੁੱਖੀ ਫੈਨ ਹੋਵੇ।
ਵੀਰੇ ਫੈਨ ਤਾਂ ਚਲੋ ਸਾਰੇ ਹੀ ਆਪਣੇ ਭਰਾ ਹੀ ਨੇ, ਸਾਰੇ ਰਿਸਪੈਕਟਡ ਹੀ ਆਪਣੇ। ਠੀਕ ਹੈ, ਸਾਰੇ ਹੀ ਵਧੀਆ ਲੱਗਦੇ ਆ।
ਜਾਂ ਜਿਨ੍ਹਾਂ ਦੀ ਗੇਮ ਬਾਹਲੀ ਚੰਗੀ ਲੱਗਦੀ ਹੋਵੇ ਸੁੱਖੀ ਨੂੰ।
ਗੇਮ ਸਭ ਤੋਂ ਪਹਿਲਾਂ ਬਾਈ ਤਲਵਿੰਦਰ। ਆਪਾਂ ਬਹੁਤ ਰਿਸਪੈਕਟ ਤੇ ਬਹੁਤ ਹੀ, ਚਲੋ ਲੋਕਾਂ ਲਈ ਆਪਾਂ ਨੂੰ ਨਹੀਂ ਪਤਾ, ਪਰ ਸਾਡੇ ਲਈ ਬਹੁਤ ਹੀ ਜ਼ਿਆਦਾ ਵਧੀਆ, ਠੀਕ ਹੈ।
ਨੇਚਰ ਦਾ ਵੀ ਬਹੁਤ ਚੰਗਾ ਬੰਦਾ।
ਹੋਰ ਵੀ ਮੈਂ ਇਕੱਲਾ ਤਲਵਿੰਦਰ ਬਾਈ ਨੂੰ ਨਹੀਂ ਕਹਿੰਦਾ, ਠੀਕ ਹੈ, ਰਵੀ ਸਾਡੇ ਨਾਲ ਬਾਈ, ਰਵੀ ਬਾਈ ਬਹੁਤ ਖੇਡਿਆ, ਠੀਕ ਹੈ, ਸੁੱਖਾ, ਗਗਨ, ਸਾਰੇ ਬਹੁਤ ਵਧੀਆ ਨੇ, ਬਲੈਕੀ ਹੋਣੇ ਸਾਰੇ, ਆਪਾਂ ਕਿਸੇ ਦਾ ਨਾਂ ਹੀ ਨਹੀਂ ਲੈ ਸਕਦੇ, ਗੱਗੂ ਹੋਇਆ, ਕਾਕਾ, ਸਾਰੇ ਕੁੱਲ ਮਿਲਾ ਕੇ ਕਿਸੇ ਨੂੰ ਕੋਈ ਗੁੱਸਾ ਨਾ ਕਰਿਓ, ਸਾਰੇ ਹੀ ਬਹੁਤ ਵਧੀਆ ਨੇ।
ਤੇ ਬਾਲਰਾਂ ਦੇ ਵਿੱਚੋਂ ਅੱਜ ਦੇ ਟਾਈਮ ਦੇ ਵਿੱਚ ਕਾਸਕੋ ਦੇ ਵਿੱਚ ਕਿਹੜਾ ਬਾਲਰ ਆ ਜਿਹੜਾ ਬਈ ਸੁੱਖੀ ਨੂੰ ਤੰਗ ਕਰਦਾ?
ਨਹੀਂ, ਤੰਗ ਤਾਂ ਨਹੀਂ ਵੀਰੇ, ਨਾ ਆਪਾਂ ਸੋਚਿਆ ਵੀ ਕੋਈ ਤੰਗ ਕਰਦਾ, ਠੀਕ ਹੈ, ਬਸ ਚੱਲੀ ਜਾਂਦਾ, ਕੋਈ ਆਊਟ ਵੀ ਕਰ ਦਿੰਦਾ।
ਨਹੀਂ, ਕਈ ਹੁੰਦਾ ਨਾ, ਕਈ ਵਾਰ ਵੀ ਯਾਰ ਆਹ ਇੱਕ ਪਲੇਅਰ ਆ, ਇਹਦੀਆਂ ਬਾਲਾਂ ਯਾਰ ਮੈਨੂੰ ਤੰਗ ਕਰਦੀਆਂ ਨੇ, ਮੈਨੂੰ ਖੇਡਣ ਵੇਲੇ ਮੈਨੂੰ ਦਿੱਕਤ ਆਉਂਦੀ ਆ। ਹੁੰਦਾ ਇੱਕ ਪਲੇਅਰ ਤਾਂ, ਇਹ ਤਾਂ ਹੈ ਨਹੀਂ ਵੀ ਆਪਾਂ ਸਾਰਿਆਂ ਨੂੰ ਜਾਂ ਇੱਕੋ ਫਲੋ 'ਚ ਖੇਡਦੇ ਹੋਈਏ, ਇੱਕ ਅੱਧਾ ਤੇ ਹੁੰਦਾ ਹੀ ਆ।
ਇੰਨਾ ਸੋਚਿਆ ਹੀ ਨਹੀਂ ਬਾਈ ਕਦੇ, ਮਤਲਬ ਚਲੋ ਹੁੰਦੇ ਕੁਆਲਿਟੀ ਬੋਲਰ ਵੀ ਬਹੁਤ ਹੁੰਦੇ ਆ, ਠੀਕ ਹੈ, ਪਰ ਮੈਂ ਇੰਨਾ ਕਦੇ ਸੋਚਿਆ ਨਹੀਂ ਵੀ ਮੈਨੂੰ ਆਹ ਤੰਗ ਬੋਲਰ ਕਰਦਾ ਜਾਂ ਬੈਟਸਮੈਨ ਮੈਨੂੰ ਸਕੋਰ ਕਰਦਾ।
ਠੀਕ ਹੈ।
ਇੰਨਾ ਨਹੀਂ ਸੋਚਿਆ ਨਹੀਂ ਮੈਂ ਕਦੇ।
ਤੇ ਸੁੱਖੀ ਬਾਈ, ਚੰਗਾ ਮਾੜਾ ਸਮਾਂ ਜਿਹੜਾ ਨਾ ਉਹ ਬੰਦੇ ਤੇ ਆਉਂਦਾ ਰਹਿੰਦਾ।
ਹਾਂਜੀ।
ਕੋਈ ਸੁੱਖੀ ਧੌਲੇ ਦੇ ਕੈਰੀਅਰ ਦੇ ਵਿੱਚ ਇਦਾਂ ਦਾ ਟਾਈਮ ਆਇਆ ਹੋਵੇ ਵੀ ਜਦੋਂ ਸੁੱਖੀ ਧੌਲਾ ਟੁੱਟਿਆ ਹੋਵੇ, ਤੇ ਉਹ ਸਮਾਂ ਜੇ ਸ਼ੇਅਰ ਕਰਨਾ ਚਾਹੁੰਦੇ ਹੋ ਤੁਸੀਂ ਆਪਣੇ।
ਟੁੱਟਿਆ ਤਾਂ ਨਹੀਂ ਬ੍ਰਦਰ, ਮਤਲਬ ਮੈਂ ਮਿਹਨਤ ਵੀ ਕਰਦਾ ਸੀ। ਮੈਂ ਪਤਾ ਪਿਛਲੇ ਟੂਰਨਾਮੈਂਟ ਮੰਨ ਲਓ ਅਸੀਂ ਜਿੱਤੇ ਵੀ ਬਹੁਤ ਟੂਰਨਾਮੈਂਟ, ਅਕਲੀਏ ਜਿੱਤੇ, ਹੰਡਿਆਏ ਜਿੱਤੇ, ਸੁਖਪੁਰੇ ਜਿੱਤੇ। ਮੈਂ ਪਰਫਾਰਮ ਵੀ ਵਧੀਆ, ਪੂਲ ਤੱਕ ਵਧੀਆ ਪਰਫਾਰਮ ਕਰਦਾ ਸੀ। ਇਹ ਤੋਂ ਬਾਅਦ ਪਤਾ ਨਹੀਂ ਮੈਨੂੰ ਆਪ ਨੂੰ ਵੀ ਪਤਾ ਨਹੀਂ ਲੱਗਦਾ ਸੀ ਵੀ ਕੀ ਹੋ ਗਿਆ। ਅੱਛਾ। ਠੀਕ ਆ, ਉਦੋਂ ਮੈਂ ਬਹੁਤ ਜ਼ਿਆਦਾ ਹਰਟ ਵੀ ਹੋਇਆ, ਬਹੁਤ ਜ਼ਿਆਦਾ ਵਾਰੀ। ਠੀਕ ਆ, ਮੰਨ ਲਓ ਮੇਰਾ ਇਹ ਮਨ ਵੀ ਕਰਦਾ ਸੀ ਮੈਂ ਟੂਰਨਾਮੈਂਟ ਹੁਣ ਖੇਲਣ ਨਹੀਂ ਆਉਂਦਾ, ਪਿੰਡ ਪ੍ਰੈਕਟਿਸ ਕਰਦਾ, ਪਰ ਉਹ ਹੁੰਦਾ 2-4 ਮਹੀਨੇ ਆ ਜਾਂਦਾ ਵੀਰੇ ਟਾਈਮ ਹਰ ਇੱਕ ਤੇ। ਪਰ ਮਿਹਨਤ ਨਾ ਛੱਡੋ, ਠੀਕ ਹੈ, ਗਰਾਊਂਡ ਨੂੰ ਟਾਈਮ ਦਿਓ, ਰੱਬ ਦੇ ਘਰ ਦੇਰ ਆ, ਅੰਧੇਰ ਨਹੀਂ ਹੈਗਾ। ਉਹ ਆਪਾਂ ਨੂੰ ਜ਼ਰੂਰ ਟਾਈਮ ਦੇਊਗਾ ਤੇ ਸਭ ਕੁਝ ਜਿੱਤੂਗਾ ਬੰਦਾ ਜੇ ਮਿਹਨਤ ਕਰੂਗਾ।
ਸੁੱਖੀ ਬਾਈ, ਜਦੋਂ ਤਾਂ ਆਪਾਂ ਤਕੜੇ ਹੁੰਦੇ ਆ, ਹਾਂਜੀ, ਉਦੋਂ ਤਾਂ ਸਾਰੇ ਹੀ ਆਪਣੇ ਭਰਾ ਹੁੰਦੇ ਨੇ, ਸਾਰੇ ਹੀ ਜਿਗਰੀ ਹੁੰਦੇ ਨੇ, ਸਾਰੇ ਹੀ ਯਾਰ ਹੁੰਦੇ ਨੇ।
ਹਾਂਜੀ।
ਪਰ ਜਦੋਂ ਪਲੇਅਰ ਇਨਸਾਨ ਹੀ ਇਦਾਂ ਦੇ ਆ, ਜੇ ਤੇ ਉਂਗਲੀ ਖੜ੍ਹੀ ਆ, ਜਿਵੇਂ ਕਬੱਡੀ ਵਾਲੇ ਕਹਿੰਦੇ ਨੇ, ਤੇ ਤਾਂ ਸਾਰੇ ਤੁਹਾਡੇ ਨੇ, ਜੇ ਡਾਊਨ ਚੱਲ ਗਿਆ ਤੇ ਕੋਈ ਨਹੀਂ ਪੁੱਛਦਾ।
ਹਾਂਜੀ ਹਾਂਜੀ। ਹਾਂਜੀ।
ਉਹ ਸਮੇਂ ਦੇ ਵਿੱਚ ਕਿਹੜੇ ਕਿਹੜੇ ਭਰਾ, ਜੇ ਤੁਸੀਂ ਨਾਮ ਉਹਨਾਂ ਦੇ ਲੈਣੇ ਚਾਹੁੰਦੇ ਹੋ, ਕਿਹੜੇ ਕਿਹੜੇ ਭਰਾ ਸੀ ਜਿਹੜੇ ਧੌਲੇ ਵਾਲੇ ਸੁੱਖੀ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਸੀ?
ਬਾਈ ਇੰਨਾ ਕੁ ਤਾਂ I think ਮੇਰੇ ਤੇ ਵੀ ਡਾਊਨਫਾਲ ਆਈ ਨਹੀਂ, ਮਤਲਬ ਵੀ ਕੰਟੀਨਿਊਸਲੀ ਮੈਂ ਮਾੜਾ ਖੇਡਿਆ ਵਾਂ। ਪਰ ਉਦੋਂ ਜਦੋਂ ਆਇਆ, ਉਦੋਂ ਮੈਂ ਪਿੰਡ ਦੀਆਂ ਟੀਮਾਂ 'ਚ ਖੇਡਦਾ ਸੀ, ਫੇਰ ਵੀ ਮੈਂ ਬਾਹਰ ਖੇਲ ਹੀ ਗਿਆ ਬਾਈ।
ਠੀਕ ਹੈ।
ਕੋਈ ਮੰਨ ਲਓ ਸਾਰੇ ਸਾਥ ਦਿੰਦੇ ਬਾਈ ਆਪਣਾ, ਕਿਉਂਕਿ ਮੇਰੀ ਆਦਤ ਨਹੀਂ ਨਾ ਤਾਂ ਮੈਂ ਕਿਸੇ ਨਾਲ ਬਹਿਸਦਾ, ਠੀਕ ਹੈ।
ਹੂੰ
ਜਿੰਨੇ ਪੈਸੇ ਦੇ ਤੇ ਆਪਾਂ ਸੈਟੀਸਫਾਈ ਹਾਂ ਬਾਈ, ਘਰੋਂ ਵੀ ਸੈਟੀਸਫਾਈ, ਘਰੋਂ ਵੀ ਮੈਨੂੰ ਇਹੀ ਸਮਝਾ ਕੇ ਤੋਰਦੇ ਆ ਵੀ ਤੂੰ ਜਾ, ਕੋਈ ਚੱਕਰ ਨਹੀਂ, ਬਹਿਸਣਾ ਨਹੀਂ ਕਿਸੇ ਨਾਲ।
ਹੂੰ
ਕੋਈ 400-500 1000 2000 ਘੱਟ ਦੇਤਾ ਕੋਈ ਗੱਲ ਨਹੀਂ ਬਾਈ। ਇਹੋ ਜਿਹੇ ਵੀ ਟੂਰਨਾਮੈਂਟ ਵਿੱਚ ਮੇਰੇ ਪੈਸੇ ਵੀ ਖੜ੍ਹੇ ਆ, ਪਰ ਆਪਾਂ ਬੋਲਦੇ ਨਹੀਂ ਵੀ ਕੋਈ ਚੱਕਰ ਨਹੀਂ ਯਾਰ, ਜੇ ਆਪਾਂ ਠੀਕ ਆ ਅਗਲਾ ਆਪਣੇ ਨਾਲ ਮਾੜੀ ਕਰੂ, ਆਪੇ ਹੋ ਜੂ, ਕੋਈ ਚੱਕਰ ਨਹੀਂ।
ਹੂੰ
2-4 ਹਜ਼ਾਰ ਨਾਲ ਬਾਈ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਮੈਂ ਸਾਰੇ ਪਲੇਅਰਾਂ ਨੂੰ ਇਹ ਕਹਿਣਾ ਵੀ ਕੋਈ ਗੱਲ ਨਹੀਂ, ਜੇ ਕੋਈ ਘੱਟ ਵੀ ਦਿੰਦਾ ਬਾਈ, ਬਸ ਸੈਟੀਸਫਾਈ ਹੋਣਾ ਜ਼ਰੂਰੀ ਹੈ, ਠੀਕ ਹੈ। ਉਹ ਚਲੋ ਕੋਈ ਗੱਲ ਨਹੀਂ, ਕਿਸੇ ਦੀ ਮਜਬੂਰੀ ਵੀ ਹੋ ਸਕਦੀ ਹੈ, ਆਪਾਂ ਇਹ ਨਹੀਂ ਕਹਿੰਦੇ ਵੀ ਉਹ ਜਾਣ ਕੇ ਘੱਟ ਦੇ ਰਿਹਾ, ਕੀ ਪਤਾ ਬਾਈ ਅਗਲੇ ਦੀ ਕੀ ਮਜਬੂਰੀ ਹੈ, ਕੀ ਕੰਮ ਕਰਕੇ ਆਪਾਂ ਨੂੰ ਪੈਸੇ ਦੇ ਰਿਹਾ।
ਹੂੰ ਕੀ ਮਜਬੂਰੀ। ਹੂੰ ਸੁੱਖੀ ਬਾਈ, ਜੇ ਕਾਸਕੋ ਕ੍ਰਿਕਟ ਦੇ ਵਿੱਚ ਦੋ ਸੁਧਾਰ ਕਰਨੇ ਹੋਣ, ਧੌਲੇ ਵਾਲੇ ਸੁੱਖੀ ਦੇ ਕੋਲੇ ਪਾਵਰ ਹੋਵੇ ਵੀ ਲੈ ਸੁੱਖੀ ਤੈਂ ਦੋ ਸੁਧਾਰ ਕਰਨੇ ਆ, ਤੇ ਕਿਹੜੇ ਹੋਣੇ ਚਾਹੀਦੇ ਆ?
ਸੁਧਾਰ ਤਾਂ ਬ੍ਰਦਰ ਓਵਰ ਦਿਓ, ਠੀਕ ਹੈ, ਵਧੀਆ ਓਵਰ ਦਿਓ, ਠੀਕ ਹੈ, ਸਾਰਿਆਂ ਨੂੰ ਇੱਕ ਸਮਾਨ ਸਮਝੋ, ਠੀਕ ਹੈ, ਇਹੀ ਸੁਧਾਰ ਆ।
ਹੂੰ ਹੂੰ
ਹੋਰ ਮੇਰੇ ਖਿਆਲ ਬਾਈ ਜ਼ਿਆਦਾ ਸੁਧਾਰ ਨਹੀਂ ਆ ਸਕਦੇ। ਆਪਾਂ ਜਾਲੀ ਵਾਲਾ ਮੁੱਦਾ ਚੱਕ ਲੈਂਦੇ ਹਾਂ, ਠੀਕ ਹੈ ਬਾਈ, ਸਾਰੇ ਪ੍ਰੂਫਾਂ ਦੇ ਸਿਰ ਤੇ ਹੀ ਹੁੰਦਾ ਬਾਈ, ਠੀਕ ਹੈ।
ਹੂੰ
ਰਿਹਾਇਸ਼ ਕਿੱਥੇ ਵੀ ਆ, ਪ੍ਰੂਫ ਨਾਲ ਹੀ ਪਲੇਅਰ ਮੰਨਿਆ ਜਾਊਗਾ ਵੀ ਹਾਂ ਪ੍ਰੂਫ ਕਿੱਥੋਂ ਦਾ। ਬਸ ਆਪਾਂ
ਜਾਲੀਆਂ ਦੀ ਤੁਸੀਂ ਗੱਲ ਕੀਤੀ ਆ, ਕੋਠੇ ਬੋਨੇ ਵਾਲੇ ਆਸੂ ਨੇ ਮੂਹਰੇ ਹੋ ਕੇ ਟੀਮਾਂ ਦੇ ਦੋ ਚਾਰ ਦੇ ਨਾਮ ਵੀ ਲੈਤੇ, ਤੇ ਉਹ ਮੁੱਦਾ 2-3 ਮਹੀਨੇ ਬਹੁਤ ਭਖਿਆ ਰਿਹਾ।
ਹਾਂਜੀ ਹਾਂਜੀ
ਸਾਨੂੰ ਸਪੈਸ਼ਲ ਫੋਨ ਆਉਂਦੇ ਰਹੇ ਬਾਈ ਬਈ ਆਹ ਟੂਰਨਾਮੈਂਟ ਤੇ ਜਾਲੀ ਟੀਮਾਂ ਖੇਡਦੀਆਂ, ਤੁਸੀਂ ਨਹੀਂ ਜਾਣਾ। ਸਾਡਾ ਜਵਾਬ ਹੁੰਦਾ ਸੀ ਅਸੀਂ ਨਹੀਂ ਜਾਂਦੇ, ਪਰ ਜਿਹੜੇ ਜਾਣਗੇ ਉਹਨਾਂ ਲਈ ਤੁਸੀਂ ਆ ਮੇਰੇ ਏਰੀਏ ਦੀ ਗੱਲ ਹੀ ਮੈਂ ਕਰਦਾ ਵੀ ਉਹਨਾਂ ਨੂੰ ਤੁਸੀਂ ਕਿੱਥੋਂ ਕਿੱਥੋਂ ਬੈਨ ਕਰ ਰਹੇ ਹੋ ਬਾਈ।
ਹਾਂਜੀ
ਜਾਲੀ ਆਪਾਂ ਨੂੰ ਵੀ ਪਤਾ, ਆਪਾਂ ਕ੍ਰਿਕਟ ਦੇ ਵਿੱਚ ਰਹਿਣਾ, ਜਾਲੀ ਖੇਡਦੇ ਨੇ ਪਲੇਅਰ ਵਿੱਚ, ਜੇ ਜਮੀ ਜਾਲੀ ਬੰਦ ਹੀ ਕਰਨੇ ਹੋਣ ਤੇ ਉਹ ਕੋਈ ਤਰੀਕਾ, ਉਹ ਕੋਈ ਦਿਮਾਗ 'ਚ ਹੈਗਾ ਸੁੱਖੀ ਦੇ ਵੀ ਇਦਾਂ ਹੋ ਸਕਦਾ?
ਬ੍ਰਦਰ ਹੋ ਹੀ ਨਹੀਂ ਸਕਦਾ। ਚਲੋ ਮੰਨ ਲਓ ਵੀ ਮੈਂ ਕਹਿਤਾ ਵੀ ਮੈਂ ਜਾਲੀਆਂ 'ਚ ਨਹੀਂ ਖੇਲਦਾ, ਠੀਕ ਹੈ, ਮੈਂ ਦੌਰ ਨੂੰ ਹੋਰ ਰੋਕੂੰ ਬਾਈ, ਰੋਟੀ ਹੈ ਕਿਸੇ ਹਰ ਕੋਈ ਆਪਣੀ ਮਿਹਨਤ ਕਰਕੇ ਰੋਟੀ ਖਾਂਦਾ ਕ੍ਰਿਕਟ ਤੋਂ, ਠੀਕ ਹੈ, ਤੇ ਆਪਾਂ ਕਿਸੇ ਨੂੰ ਨਾ ਰੋਕੋ।
ਹੂੰ ਹੂੰ ਹਾਂ
ਹਾਂ, ਜੇ ਕਮੇਟੀ ਸੁਧਾਰ ਕਰ ਸਕਦੀ ਹੈ ਬਾਈ, ਜਿਵੇਂ ਹੁਣ ਢਡੋਗਲ ਟੂਰਨਾਮੈਂਟ ਅੱਜ ਇਹਨਾਂ ਨੂੰ ਲੱਗਦਾ ਗਲਤ, ਇਹ ਪ੍ਰੂਫ ਚੈੱਕ ਕਰ ਸਕਦੇ।
ਹੂੰ
ਪਲੇਅਰ ਦੀ ਵੀ ਮਜਬੂਰੀ ਹੋ ਜਾਂਦੀ ਹੈ, ਆਪਾਂ ਪਲੇਅਰ ਨੂੰ ਟਾਰਗੇਟ ਨਹੀਂ ਕਰਦੇ। ਆਸ਼ੂ ਬਾਈ ਨੇ ਬਹੁਤ ਵਧੀਆ ਉਪਰਾਲਾ ਕੀਤਾ ਸੀ, ਠੀਕ ਹੈ, ਪਰ ਜੇ ਆਪਾਂ ਉੱਥੇ ਸਾਰੇ ਸਾਥ ਦਿੰਦੇ ਫਿਰ ਹੋ ਸਕਦਾ ਬਾਈ, ਇੱਕ ਬੰਦਾ ਕੋਈ ਸੁਧਾਰ ਨਹੀਂ ਕਰ ਸਕਦਾ, ਠੀਕ ਹੈ।
ਹੂੰ ਹੂੰ ਇੱਕ ਬੰਦਾ ਨਹੀਂ ਸੁਧਾਰ ਕਰ ਸਕਦਾ।
ਇਹ ਸੁਸਾਇਟੀ ਮੰਨ ਲਓ ਕਹਿੰਦਾ ਆਪਾਂ ਜੇ ਆਪਾਂ ਕਮਿਊਨਿਟੀ ਬਣਾਵਾਂਗੇ, ਬੰਦੇ ਇਕੱਠੇ ਹੋ ਕੇ, ਮੇਰੇ ਖਿਆਲ ਤਾਂ ਆ ਸਕਦਾ, ਉਹ ਵੀ ਲਾਈਕ 10%, ਨਹੀਂ ਤਾਂ ਬਾਈ ਬਹੁਤ ਰੇਅਰ ਚਾਂਸ ਆ ਵੀ ਆਊਗਾ।
ਹੂੰ ਤੇ ਸੁੱਖੀ ਧੌਲੇ ਦੇ ਕੋਈ ਗੱਲਬਾਤ ਜੇ ਆਪਣੀ ਰਹਿ ਗਈ ਹੋਵੇ, ਆਪਣੇ ਚਾਹਣ ਵਾਲਿਆਂ ਲਈ ਕੋਈ ਸੁਨੇਹਾ ਹੋਵੇ ਤੇ ਜ਼ਰੂਰ।
ਗੱਲਬਾਤ ਬਾਈ ਇਹੀ ਰਿਕੁਐਸਟ ਕਰਦਾ ਮੈਂ, ਸਾਰੇ ਟੂਰਨਾਮੈਂਟ ਬਹੁਤ ਹੀ ਜ਼ਿਆਦਾ ਵਧੀਆ ਹੁੰਦੇ ਆ, ਨਰੋਲ ਵੀ ਸਾਰਾ ਕੁਝ ਵਧੀਆ ਹੁੰਦਾ, ਪਰ ਕ੍ਰਿਕਟ 'ਚ ਸੁਧਾਰ ਇਹੀ ਹੈ ਕਿ ਬੋਲਾਂ ਪੰਜ ਨਾ ਦਿਓ। ਠੀਕ ਹੈ, ਓਵਰ 6 ਘੱਟੋ ਘੱਟ, ਬੋਲਰ ਪੰਜ ਹੀ ਹੋਣੇ ਚਾਹੀਦੇ ਬਾਈ। ਹੁਣ ਅੱਜ ਕੱਲ੍ਹ ਦੀ ਕ੍ਰਿਕਟ ਰਹਿ ਗਈ ਬ੍ਰਦਰ, ਪੰਜ ਸੱਤ ਬੰਦੇ ਹੁੰਦੇ ਆ ਪਿੰਡ 'ਚ, ਸਬਸਟੀਟਿਊਟ ਵੀ ਦਿਓ, ਠੀਕ ਹੈ, ਇੱਕ ਦੋ ਦੇਣੇ ਜ਼ਰੂਰੀ ਆ, ਠੀਕ ਹੈ। ਪੰਜ ਬੋਲਰ ਹੋਣੇ ਚਾਹੀਦੇ ਤੇ ਜੇ ਬਾਹਰਲੇ ਦੋਨੋਂ ਆਉਂਦੇ ਆ, ਦੋਨਾਂ ਨੂੰ ਓਪਨਰ, ਦੋਨਾਂ ਨੂੰ ਹੀ ਬੋਲਿੰਗ ਦਿਓ। ਜੇ ਦੋ ਵਾਰ ਹੁੰਦਾ ਟੂਰਨਾਮੈਂਟ ਆ, 6 ਤੋਂ ਪਲੱਸ ਓਵਰ ਹੋਣੇ ਜ਼ਰੂਰੀ ਆ ਜੇ ਆਪਾਂ ਕ੍ਰਿਕਟ ਵਧੀਆ ਦੇਖਣੀ ਹੈ। ਹੁਣ 4 ਓਵਰ ਆ ਬਾਈ, ਦੋ ਵਾਰ ਹੁੰਦਾ ਟੂਰਨਾਮੈਂਟ ਆ, ਉਹ ਚ ਕੋਈ ਵੀ ਕੁਝ ਵੀ ਕਰ ਸਕਦਾ। ਜਿਹਨੇ ਚਾਰ ਛੱਕੇ ਪਹਿਲਾਂ ਮਾਰਤੇ, ਮੈਚ 'ਚ ਉੱਤੇ ਹੋ ਗਿਆ ਬਾਈ, ਉਹਨੇ ਜਿੱਤ ਜਾਣਾ। ਠੀਕ ਹੈ, ਚੰਗੀ ਟੀਮ ਵੀ ਹਾਰ ਸਕਦੀ ਉਹ ਚੀਜ਼ 'ਚ। ਜੇ ਆਪਾਂ ਸਾਰਿਆਂ ਨੂੰ ਇੱਕੋ ਬਰਾਬਰ ਸਮਝਣਾ, ਇਹ ਸਮਝਣਾ ਵੀ ਆਪਣੀ ਫਿਊਚਰ, ਮੰਨ ਲਓ ਵੀ ਪਲੇਅਰਾਂ ਦਾ ਫਿਊਚਰ ਬਣੇ, ਅੱਗੇ ਆਉਣ ਆਪਣੇ, ਤਾਂ ਓਵਰ ਜ਼ਿਆਦਾ ਦਿਓ, ਸਾਰਿਆਂ ਨੂੰ ਇੱਕ ਸਮਾਨ ਸਮਝੋ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਸੁੱਖੀ ਵੀਰੇ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ।
ਤੁਹਾਡਾ ਵੀ ਵੀਰੇ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੇ ਯੋਗ ਸਮਝਿਆ, ਆਪਣੇ ਚੈਨਲ ਤੇ ਮੈਨੂੰ ਅੱਗੇ ਲੈ ਕੇ ਆਏ। ਤੇ ਫਿਰ ਮੈਂ ਰਿਕੁਐਸਟ ਕਰਦਾ ਸਾਰੇ ਆਪਣੇ ਭਰਾਵਾਂ ਨੂੰ ਕਿ ਵੀਰ ਦਾ ਚੈਨਲ ਫੋਲੋ ਕਰੋ, ਸਬਸਕ੍ਰਾਈਬ ਕਰੋ ਤੇ ਲਾਈਕ ਕਰੋ। ਬਹੁਤ ਹੀ ਅੱਗੇ ਹੋਰ ਵੀ ਤੁਹਾਨੂੰ ਵੀਡੀਓਜ਼ ਮਿਲਣਗੀਆਂ ਦੇਖਣ ਨੂੰ।
ਜ਼ਰੂਰ ਜੀ, ਅੱਗੇ ਨਵੇਂ ਨਵੇਂ ਪਲੇਅਰ ਹੋਰਾਂ ਨਾਲ ਵੀ ਮਿਲਾਉਂਦੇ ਰਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।
ਵੀਰੇ।